ਕੰਮ ਤੋਂ ਦੂਰ ਭੱਜਦੇ ਨੇ, ਮਿਹਨਤ ਤੋਂ ਦੂਰ ਭੱਜਦੇ ਨੇ, ਉਹਨਾਂ ਬਾਰੇ ਕੀ ਕਹੋਗੇ? ਕਿਉਂਕਿ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜੀ।
ਨਹੀਂ, ਸਾਨੂੰ ਆਪਣੇ ਮਿਹਨਤ ਤੇ ਕੰਮ ਤੋਂ ਨਹੀਂ ਦੂਰ ਭੱਜਣਾ ਚਾਹੀਦਾ। ਹੁਣ ਮੈਂ ਬਾਈ ਬਰਥ ਮੇਰੀ ਨਿਗਾਹ ਕਾਫੀ ਵੀਕ ਸੀਗੀ, ਛੇ ਸੱਤ ਅੱਠ ਸਾਲ ਤੱਕ ਮੈਨੂੰ ਬਹੁਤ ਘੱਟ ਦਿਖਣਾ ਹੋ ਗਿਆ, ਜਿਸ ਕਰਕੇ ਮੈਂ ਸਕੂਲ ਵੀ ਨਹੀਂ ਜਾ ਸਕਿਆ। ਪੜ੍ਹ ਲਿਖਣ ਤੋਂ ਬਿਲਕੁਲ ਹੀ ਅਸਮਰਥ, ਜਿਵੇਂ ਕਹਿੰਦੇ ਆ ਵੀ ਨਹੀਂ ਦੇਖ ਸਕਦੇ, ਪੜ੍ਹ ਵੀ ਨਹੀਂ ਸਕਦੇ। ਘਰ 'ਚ ਸੰਗੀਤ ਦਾ ਮਾਹੌਲ ਸੀਗਾ, ਮੈਂ ਹਾਰਮੋਨੀਅਮ ਵਗੈਰਾ ਥੋੜ੍ਹਾ ਬਹੁਤ ਵਜਾਉਣਾ ਸ਼ੁਰੂ ਕੀਤਾ ਅਤੇ ਫਿਰ ਮੈਂ ਮਿਊਜ਼ਿਕ ਫੀਲਡ 'ਚ ਹੀ ਸੋਚਿਆ ਵੀ ਮੈਨੂੰ ਹੁਣ ਇਸੇ ਫੀਲਡ 'ਚ ਜਾਣਾ ਚਾਹੀਦਾ, ਕਿਉਂਕਿ ਮੈਂ ਹੋਰ ਕੁਝ ਕਰ ਨਹੀਂ ਸਕਦਾ ਸੀਗਾ, ਜਦ ਅੱਖਾਂ ਤੋਂ ਦਿਖਣਾ ਹੀ ਬਹੁਤ ਘੱਟ ਗਿਆ ਸੀਗਾ।
ਕਿੰਨੇ ਸਾਲ ਦੀ ਉਮਰ ਦੇ ਵਿੱਚ ਮਿਊਜ਼ਿਕ ਸਿੱਖਣਾ ਸ਼ੁਰੂ ਕਰਤਾ ਸੀ?
ਮੈਂ ਲਗਭਗ ਦਸ ਕੁ ਸਾਲ ਦੀ ਉਮਰ ਸੀ ਮੇਰੀ ਜਦੋਂ ਮੈਂ ਬਾਹਰ ਪ੍ਰੋਫੈਸ਼ਨਲ ਮਤਲਬ ਉਸਤਾਦ ਕੋਲ ਸਿੱਖਣ ਗਿਆ ਆਪਣੇ। ਮੇਰੇ ਗੁਰੂ ਜੀ ਸੀ ਪੰਡਤ ਜਵਾਹਰ ਲਾਲ ਸ਼ਰਮਾ ਜੀ, ਪਟਿਆਲੇ ਤੋਂ ਹੀ।
ਜੀ।
ਉਹਨਾਂ ਕੋਲੋਂ ਮੈਂ ਛੇ ਸਾਲ ਤਬਲਾ ਸਿੱਖਿਆ। ਫਿਰ ਮੈਂ ਸੋਚਿਆ ਵੀ ਸਟੱਡੀ ਵੀ ਰੱਖਣੀ ਹੈ, ਵੀ ਇਹ ਵੀ ਨਹੀਂ ਛੱਡਣੀ। ਜਿਨ੍ਹਾਂ ਨੂੰ ਨਹੀਂ ਦਿਖਦਾ ਉਹਨਾਂ ਵਾਸਤੇ ਇੱਕ ਸਪੈਸ਼ਲ ਲਿਪੀ ਹੁੰਦੀ ਹੈ, ਦੇਖ ਕੇ ਹੱਥ ਲਾ ਕੇ ਪੜ੍ਹਦੇ ਹੈ, ਡੋਰ ਟੋਰਸ 'ਚ ਹੁੰਦੇ ਹੈ, ਉਹ ਬਰੇਲ ਕਹਿੰਦੇ ਉਹਨੂੰ, ਬਰੇਲ ਲਿਪੀ।
ਜੀ।
ਉਹ ਮੈਂ ਥੋੜ੍ਹੇ ਟਾਈਮ ਹੱਥ ਚਲਾਇਆ, ਮੈਨੂੰ ਇੰਟਰਸਟ ਨਹੀਂ ਬਣਿਆ।
ਜੀ।
ਮੇਰਾ ਇੰਟਰਸਟ ਸਿਰਫ ਮਿਊਜ਼ਿਕ ਸੀ ਜੀ, ਮੈਂ ਉਹ ਛੱਡਤਾ, ਮੈਂ ਕਿਹਾ ਮੈਂ ਮਿਊਜ਼ਿਕ ਹੀ ਸਿੱਖਣਾ। ਉਹ ਸਾਨੂੰ ਰਾਈਟਰ ਮਿਲ ਜਾਂਦਾ ਲਿਖਣ ਵਾਸਤੇ ਨਾ, ਵੀ ਅਸੀਂ ਜੋ ਬੋਲਾਂਗੇ ਉਹ ਲਿਖੇਗਾ ਸਾਡੀ ਆਨਸਰ ਸ਼ੀਟ ਉੱਤੇ, ਉਹਨੂੰ ਰਾਈਟਰ ਸਾਨੂੰ ਮਿਲ ਜਾਂਦਾ ਸਰਕਾਰ ਵੱਲੋਂ।
ਜੀ।
ਫਿਰ ਮੈਂ ਰਾਈਟਰ ਲੈ ਲੈ ਕੇ ਆਪਣਾ ਸਾਰਾ tenth, plus two, B A, B Ed, M A music, diploma ਸੰਗੀਤ ਦਾ ਸਾਰਾ ਉਸ ਤਰ੍ਹਾਂ ਕੀਤਾ।
ਡਿਪਲੋਮਾ ਵੀ ਮਿਊਜ਼ਿਕ ਦਾ ਜਾਂ ਕਿਸੇ ਹੋਰ ਵਿਸ਼ੇ ਦੇ ਵਿੱਚ ਹੈ?
ਨਹੀਂ ਨਹੀਂ, ਡਿਪਲੋਮਾ ਵੀ ਮਿਊਜ਼ਿਕ 'ਚ, ਇੰਸਟਰੂਮੈਂਟਲ 'ਚ।
ਕਿਸੇ ਨੂੰ ਗਾਉਣਾ ਆਉਂਦਾ, ਭਾਵੇਂ ਕਿਸੇ ਨੂੰ ਨਹੀਂ ਗਾਉਣਾ ਆਉਂਦਾ, ਕੋਈ ਵੀ ਸਟਾਰ ਬਣ ਸਕਦਾ।
ਹਾਂਜੀ ਹਾਂਜੀ ਜੀ। ਨਹੀਂ, ਮੇਰੇ ਕੋਲ ਆਉਂਦੇ ਆ ਸਟੂਡੈਂਟ ਸਿੱਖਣ, ਸ਼ੋਰਟਕੱਟ ਵਾਲੇ ਜ਼ਿਆਦਾ ਆਉਂਦੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ। ਮੈਂ ਉਹਨਾਂ ਨੂੰ ਕਹਿੰਦਾ ਜੇ ਤੁਸੀਂ ਅੱਠ ਦਸ ਘੰਟੇ ਰਿਆਜ਼ ਕਰਾਓ ਤਾਂ ਸਾਲ 'ਚ ਸਿੱਖ ਜਾਣਗੇ, ਕੋਈ ਵੱਡੀ ਗੱਲ ਨਹੀਂ ਹੈ।
ਤੁਸੀਂ ਸ਼ੁਰੂ ਕੀਤਾ ਦਸ ਸਾਲ ਦੀ ਉਮਰ ਦੇ ਵਿੱਚ ਤਾਂ ਹੋਰ ਤਰੀਕੇ ਦਾ ਮਿਊਜ਼ਿਕ ਸੀ ਤੇ ਬਾਅਦ ਦੇ ਵਿੱਚ ਚੀਜ਼ਾਂ ਬਦਲਦੀਆਂ ਰਹੀਆਂ, ਤੇ ਉਸ ਤਬਦੀਲੀ ਨੂੰ ਕਿਵੇਂ ਸਮਝਦੇ ਹੋ?
ਹਾਂਜੀ ਹਾਂਜੀ। ਗਾਇਕੀ ਬਦਲ ਗਈ, ਇੰਸਟਰੂਮੈਂਟ, ਸੰਗੀਤ ਬਦਲ ਗਿਆ, ਸਭ ਕੁਝ ਹੀ ਬਦਲ ਗਿਆ। ਉਸ ਟਾਈਮ 'ਤੇ ਕੁਛ ਨਹੀਂ ਸੀ, ਹਾਰਮੋਨੀਅਮ, ਤਬਲਾ, ਢੋਲਕੀ। ਉਦੋਂ ਸਾਰਾ ਕੁਲਦੀਪ ਮਾਣਕ ਜੀ ਦਾ, ਗੁਰਦਾਸ ਮਾਨ ਜੀ, ਬਿੰਦਰ ਰਖੀਆ ਜੀ, ਇਸ ਤਰ੍ਹਾਂ ਦੇ ਗਾਣੇ ਲਾਈਵ ਚੱਲਦੇ ਸੀ ਸਾਡੇ।
ਤਾਂ ਉਦੋਂ ਕਿਹਾ ਜਾਂਦਾ ਸੀ ਕਿ ਜਿਹੜੇ ਤੋਂ ਸਿੱਖਦੇ ਆ ਜਾਂ ਜਿਹੜਾ ਗੁਰੂ ਹੈ ਸਾਡਾ, ਉਹਦੀ ਬਹੁਤ ਰਿਸਪੈਕਟ ਕੀਤੀ ਜਾਂਦੀ ਸੀ, ਤੇ ਅੱਜ ਦੇ ਦੌਰ 'ਚ ਦੇਖਦੇ ਆ ਕਿ ਆਪਦਾ ਬੰਦੇ ਦਾ ਮਤਲਬ ਨਿਕਲਦਾ ਤੇ ਉਹ ਰਫੂ ਚੱਕਰ ਹੋ ਜਾਂਦਾ।
ਹਾਂਜੀ ਹਾਂਜੀ। ਮਿਲਣਗੇ ਤਾਂ ਵੀ ਨਹੀਂ ਬੁਲਾਉਂਦੇ ਵੀ ਠੀਕ ਹੈ ਬਸ ਸਿੱਖ ਲਿਆ ਇਹਨਾਂ ਤੋਂ ਅਸੀਂ। ਹੁੰਦੇ ਆ ਕਈ ਸਟੂਡੈਂਟ ਦੇ, ਕਈ ਇਸ ਤਰ੍ਹਾਂ ਦੇ ਵੀ ਹੁੰਦੇ ਆ, ਭਾਵੇਂ ਦਸ ਦਿਨ ਹੀ ਸਿੱਖੇ ਹੋਣ ਮੇਰੇ ਕੋਲ, ਉਹਨੂੰ ਦਸ ਸਾਲ ਬਾਅਦ ਵੀ ਕਿਤੇ ਮਿਲ ਜਾਂਦੇ ਆ ਅਤੇ ਉਹ ਗੋਡੀ ਹੱਥ ਲਾਉਂਦੇ ਆ, ਗੁਰੂ ਜੀ ਤੁਹਾਡੇ ਕੋਲ ਹੀ ਸਿੱਖਣ ਆਉਂਦੇ ਸੀ, ਤੁਸੀਂ ਪਛਾਣੋ ਸਾਨੂੰ।
ਇੱਕ ਲਾਈਵ ਮਿਊਜ਼ਿਕ ਵੱਜਦਾ ਸੀ ਤੇ ਅੱਜ ਕੰਪਿਊਟਰ ਤੇ ਮਿਊਜ਼ਿਕ ਤਿਆਰ ਹੁੰਦਾ, ਤਾਂ ਇਹ ਚੀਜ਼ ਨੂੰ ਕਿਵੇਂ ਸਮਝਦੇ ਹੋ?
ਦੇਖੋ, ਲਾਈਵ ਮਿਊਜ਼ਿਕ ਤਾਂ ਸਦਾ ਬਹਾਰ ਉਹ ਰਹਿਣਾ ਹੀ ਰਹਿਣਾ, ਉਹ ਕਦੀ ਖਤਮ ਹੋ ਹੀ ਨਹੀਂ ਸਕਦਾ, ਠੀਕ ਹੈ ਨਾ। ਇਹ ਕੰਪਿਊਟਰ ਵਾਲੀ ਟੈਕਨੋਲੋਜੀ ਪਹਿਲਾਂ ਨਹੀਂ ਸੀ, ਅੱਜ ਆ ਗਈ, ਅੱਗੇ ਪਤਾ ਨਹੀਂ ਕਦੋਂ ਤੱਕ ਚੱਲਣੀ ਹੈ।
ਤੁਸੀਂ ਦੱਸਦੇ ਹੋ ਕਿ ਪਹਿਲਾਂ ਸਿੱਖੋ, ਆਪਦੀ ਲਾਈਫ ਦੀ ਤਿਆਰੀ ਕਰੋ। ਅੱਜ ਕੱਲ੍ਹ ਤਾਂ ਇਹ ਰਿਵਾਜ ਹੈ ਕਿ ਬੰਦਾ ਸਟੂਡੀਓ 'ਚ ਜਾਂਦਾ, ਸਿੱਧਾ ਰਿਕਾਰਡ ਕਰਕੇ ਆਉਂਦਾ ਤੇ ਲਾਂਚ ਹੁੰਦਾ ਕਿ ਕੱਲ੍ਹ ਤੋਂ ਸੁਪਰਸਟਾਰ ਹੈ ਜੀ।
ਹਾਂਜੀ, ਮੈਨੂੰ ਆ ਕੇ ਸੁਣਾਉਣਗੇ, ਆਹ ਲਓ ਜੀ ਗਾਣਾ ਸੁਣੋ ਸਾਡਾ, ਮੈਂ ਸੁਣ ਲੈਂਦਾ। ਮੈਂ ਕਹਿੰਦਾ ਬਹੁਤ ਵਧੀਆ, ਠੀਕ ਹੈ। ਹੁਣ ਮੈਂ ਕਿਹਾ ਕੀ ਕਰੇਗਾ?
ਹੂੰ
ਉਹ ਚੁੱਪ ਕਰ ਜਾਂਦਾ।
ਪੰਜ ਹਜ਼ਾਰ ਦਾ ਮਿਊਜ਼ਿਕ ਵੀ ਹੁੰਦਾ, ਪੰਜਾਹ ਹਜ਼ਾਰ ਦਾ ਵੀ ਹੁੰਦਾ ਤੇ ਪੰਜ ਲੱਖ ਲੈਣ ਵਾਲੇ ਵੀ ਬੈਠੇ ਆ।
ਬਿਲਕੁਲ ਹੈਗੇ। ਦੇਖੋ, ਜਿਹੜਾ ਪੰਜ ਵਾਲਾ ਹੈ ਉਹਦਾ ਜਿਹੜਾ ਮਿਊਜ਼ਿਕ ਹੋਏਗਾ ਉਹ ਉਸ ਲੈਵਲ ਦਾ ਨਹੀਂ ਹੋਏਗਾ ਵੀ ਤੁਸੀਂ ਕਿਸੇ ਕੰਪਨੀ ਕੋਲ ਲੈ ਜਾਓ ਵੀ ਸਾਡਾ ਗਾਣਾ ਸੁਣੋ ਜੀ, ਇਹਦਾ ਇਹਨੂੰ ਪ੍ਰਮੋਟ ਕਰ ਦਿਓ, ਠੀਕ ਹੈ ਨਾ? ਉਹਦੇ 'ਚ ਉਹਨਾਂ ਕੀ ਕੰਮ ਹੋਇਆ ਹੁੰਦਾ। ਜਿਹੜਾ ਪੰਜ ਲੱਖ ਵਾਲਾ ਤੁਸੀਂ ਕਹਿ ਰਹੇ ਹੋ ਕਰਾਓਗੇ, ਉਹ ਬੰਦੇ ਦਾ ਨਾਮ ਹੋਏਗਾ ਜੀ, ਉਹ ਤਾਂ ਮਿਊਜ਼ਿਕ ਡਾਇਰੈਕਟਰ ਹੀ ਵੱਡਾ ਹੋਏਗਾ। ਉਹ ਜਿਸ ਤਰ੍ਹਾਂ ਤੁਹਾਨੂੰ ਦੱਸਾਂ ਵੀ ਪ੍ਰੋਫੈਸ਼ਨ ਦੇ ਹਿਸਾਬ ਨਾਲ ਤਾਂ ਮਿਹਨਤ ਚਾਰ ਪੰਜ ਘੰਟੇ ਕਰਨੀ ਹੀ ਪੈਣੀ ਹੈ। ਕਈ ਕਾਲਜ 'ਚ ਲੈਕਚਰਰ ਵੀ ਲੱਗੇ ਹੈ, ਕਈ ਸਕੂਲ 'ਚ ਟੀਚਰ ਲੱਗੇ ਹੈ ਸਿੱਖ ਕੇ।
ਅੱਛਾ, ਜਿਵੇਂ ਹੁਣ ਮਿਊਜ਼ਿਕ ਵੱਜ ਰਿਹਾ ਸੀਗਾ, ਇੱਕਦਮ ਅਪ ਸੀਗਾ ਤੇ ਇੱਕਦਮ ਡਾਊਨ ਗਿਆ, ਤੇ ਇਹ ਇਹ ਬਰੀਕੀਆਂ ਕਿਵੇਂ ਸਮਝ ਆਉਂਦੀਆਂ ਬੰਦੇ ਨੂੰ ਫਿਰ?
ਹਾਂਜੀ, ਇਹ ਤਾਂ ਜੀ ਜਿਵੇਂ ਮਿਊਜ਼ਿਕ ਤੁਸੀਂ ਸਿੱਖੋਗੇ, ਉਹ ਸਾਊਂਡ ਸੁਣ ਕੇ ਆਪਾਂ ਅਪ ਡਾਊਨ ਸਾਰਾ ਕਰਨਾ ਪੈਂਦਾ ਮਿਊਜ਼ਿਕ। ਅਤੇ ਮੇਰਾ ਉਦੋਂ ਮੈਰਿਟ ਦੇ ਵਿੱਚ ਇੱਕ ਨੰਬਰ 'ਤੇ ਹੋਈ ਹੈ ਭਰਤੀ ਮੇਰੀ। ਇਹ ਵੀ ਨਹੀਂ ਵੀ ਤੁਸੀਂ ਕਹਿ ਸਕਦੇ ਵੀ ਹੈਂਡੀਕੈਪ ਕੋਟੇ 'ਚ, ਜਨਰਲ ਕੈਟਾਗਰੀ 'ਚ।
ਮੈਨੇਜ ਕਿਵੇਂ ਕਰ ਪਾਉਂਦੇ ਹੋ? ਕਿਉਂਕਿ ਸਕੂਲ ਵੀ ਜਾਣਾ ਹੁੰਦਾ, ਫਿਰ ਆਪਦੇ ਲਈ ਵੀ ਸਮਾਂ ਚਾਹੀਦਾ, ਕਲਾਸ ਵੀ ਲਾਉਂਦੇ ਹੋ, ਤਾਂ ਮੈਨੇਜ ਕਿਵੇਂ ਕਰਦੇ ਹੋ? ਸਾਰੇ ਦਿਨ ਦੀ ਰੂਟੀਨ ਕਿਸ ਤਰ੍ਹਾਂ ਰਹਿੰਦੀ?
ਬੱਚਿਆਂ ਨੂੰ ਸਿਖਾਉਂਦੇ ਸਿਖਾਉਂਦੇ ਵਿੱਚ ਆਪਣਾ ਵੀ ਪ੍ਰੈਕਟਿਸ ਕਰ ਲੈਂਦਾ ਬੱਚਿਆਂ ਦੇ ਨਾਲ ਹੀ, ਬਸ ਵੀ ਇਹ ਬੱਚੇ ਗਾ ਰਹੇ ਆ, ਮੈਂ ਵਜਾ ਰਿਹਾ, ਮੇਰਾ ਹੀ ਰਿਆਜ਼ ਹੋ ਜਾਂਦਾ ਨਾਲ।
ਤੁਹਾਨੂੰ ਕੌਣ ਪਸੰਦ ਸੀ ਪੁਰਾਣੇ ਸਮੇਂ ਵਾਲਿਆਂ ਚੋਂ ਤੇ ਅੱਜ ਦੇ ਸਮੇਂ 'ਚੋਂ ਤੁਹਾਨੂੰ ਕਿਹੜਾ ਸਿੰਗਰ ਲੱਗਦਾ ਕਿ ਬਹੁਤ ਵਧੀਆ ਗਾਉਂਦਾ ਤੇ ਅੱਜ ਚੜ੍ਹਾਈ ਵੀ ਹੈ ਉਹਨਾਂ ਦੀ?
ਮਾਨ ਸਾਹਿਬ ਹੋ ਗਏ, ਯਮਲਾ ਜੀ ਹੋ ਗਏ, ਛਿੰਦਾ ਜੀ ਹੋ ਗਏ, ਸੁਰਿੰਦਰ ਕੌਰ, ਪ੍ਰਕਾਸ਼ ਕੌਰ ਦੇ ਗਾਣੇ ਮੈਂ ਹਜੇ ਵੀ ਤਿਆਰ ਕਰਾਉਂਦਾ ਬੱਚਿਆਂ ਨੂੰ ਇੱਥੇ ਘਰ ਵੀ ਅਤੇ ਸਕੂਲ ਵੀ, ਵੀ ਇਹ ਨਹੀਂ ਛੱਡਣੇ।
ਜੀ।
ਰਣਜੀਤ ਬਾਵਾ ਮੈਨੂੰ ਬਹੁਤ ਪਸੰਦ ਹੈ, ਮਤਲਬ ਮੈਨੂੰ ਲਾਈਵ ਪਰਫੋਰਮੈਂਸ ਉਹਦੀ ਬਹੁਤ ਵਧੀਆ ਲੱਗਦੀ ਹੈ।
ਹੂੰ ਹੂੰ ਉੱਗਣ ਵਾਲੇ ਉੱਗ ਪੈਂਦੇ, ਸੀਨਾ ਪਾੜ ਕੇ ਪੱਥਰਾਂ ਦਾ। ਇਹ ਲਾਈਨਾਂ ਜਿੱਪੀ ਸਰ ਤੇ ਬਿਲਕੁਲ ਢੁੱਕਦੀਆਂ ਨੇ, ਕਿਉਂਕਿ ਬਹੁਤ ਸਾਰੀਆਂ ਮੁਸ਼ਕਲਾਂ ਦੇਖਣ ਦੇ ਵਿੱਚ ਇਹਨਾਂ ਨੂੰ ਮੁਸ਼ਕਲ ਸੀ, ਉਸ ਸਭ ਦੇ ਬਾਵਜੂਦ ਬੀਐਡ ਐਮਏ ਕੀਤੀ, ਉਸ ਤੋਂ ਬਾਅਦ ਸਰਕਾਰੀ ਨੌਕਰੀ ਲਈ ਤੇ ਅੱਜ ਕੱਲ੍ਹ ਇਹ ਬੱਚਿਆਂ ਨੂੰ ਮਿਊਜ਼ਿਕ ਸਿਖਾ ਰਹੇ ਨੇ ਤੇ ਬਹੁਤ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਵੀ ਜਿਹੜੀ ਜ਼ਿੰਦਗੀ ਦੀ ਦੌੜ ਦੇ ਵਿੱਚ ਲੱਗੇ ਹੋਏ ਨੇ ਪੋਜ਼ਿਟਿਵ ਤਰੀਕੇ ਦੇ ਨਾਲ ਤੇ ਹੋਰਨਾਂ ਬੱਚਿਆਂ ਨੂੰ ਵੀ ਪੋਜ਼ਿਟਿਵ ਕਰਕੇ ਵੱਖ-ਵੱਖ ਮੁਕਾਮਾਂ ਤੱਕ ਪਹੁੰਚਾ ਰਹੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ, thank you.
Sir, ਪਹਿਲਾ ਸਵਾਲ ਤਾਂ ਇਹੀ ਹੈ ਕਿ ਅੱਜ ਦੇ ਦੌਰ ਦੇ ਵਿੱਚ ਬਹੁਤ ਨੈਗੇਟਿਵਿਟੀ ਹੈ, ਬਹੁਤ ਸਾਰੇ ਲੋਕ ਨੇ ਜਿਹੜੇ ਇੱਕ ਦੂਜੇ ਤੋਂ ਜੈਲਸ ਫੀਲ ਕਰਦੇ ਨੇ ਤੇ ਕਹਿ ਲਿਆ ਜਾਵੇ ਕਿ ਕੰਮ ਤੋਂ ਦੂਰ ਭੱਜਦੇ ਨੇ, ਮਿਹਨਤ ਤੋਂ ਦੂਰ ਭੱਜਦੇ ਨੇ, ਉਹਨਾਂ ਬਾਰੇ ਕੀ ਕਹੋਗੇ? ਕਿਉਂਕਿ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜੀ।
ਹਾਂਜੀ ਹਾਂਜੀ ਨਹੀਂ, ਸਾਨੂੰ ਆਪਣੇ ਮਿਹਨਤ ਤੇ ਕੰਮ ਤੋਂ ਨਹੀਂ ਦੂਰ ਭੱਜਣਾ ਚਾਹੀਦਾ।
ਜੀ।
ਹੁਣ ਮੈਂ ਬਾਈ ਬਰਥ ਮੇਰੀ ਨਿਗਾਹ ਕਾਫੀ ਵੀਕ ਸੀਗੀ ਅਤੇ ਛੇ ਸੱਤ ਅੱਠ ਸਾਲ ਤੱਕ ਮੈਨੂੰ ਬਹੁਤ ਘੱਟ ਦਿਖਣਾ ਹੋ ਗਿਆ, ਜਿਸ ਕਰਕੇ ਮੈਂ ਸਕੂਲ ਵੀ ਨਹੀਂ ਜਾ ਸਕਿਆ, ਪੜ੍ਹ ਲਿਖਣ ਤੋਂ ਬਿਲਕੁਲ ਹੀ ਅਸਮਰਥ, ਜਿਵੇਂ ਕਹਿੰਦੇ ਆ ਵੀ ਨਹੀਂ ਦੇਖਦਾ ਤਾਂ ਪੜ੍ਹ ਵੀ ਨਹੀਂ ਸਕਦੇ।
ਜੀ। ਜੀ।
ਅਤੇ ਘਰ 'ਚ ਸੰਗੀਤ ਦਾ ਮਾਹੌਲ ਸੀਗਾ, ਮੈਂ ਹਾਰਮੋਨੀਅਮ ਵਗੈਰਾ ਥੋੜ੍ਹਾ ਬਹੁਤ ਵਜਾਉਣਾ ਸ਼ੁਰੂ ਕੀਤਾ, ਤਬਲੇ 'ਤੇ ਹੱਥ ਮਾਰਨਾ ਸ਼ੁਰੂ ਕੀਤਾ।
ਜੀ। ਹੂੰ। ਹੂੰ।
ਅਤੇ ਫਿਰ ਮੈਂ ਮਿਊਜ਼ਿਕ ਫੀਲਡ 'ਚ ਹੀ ਸੋਚਿਆ ਵੀ ਮੈਨੂੰ ਹੁਣ ਇਸੇ ਫੀਲਡ 'ਚ ਜਾਣਾ ਚਾਹੀਦਾ, ਕਿਉਂਕਿ ਮੈਂ ਹੋਰ ਕੁਝ ਕਰ ਨਹੀਂ ਸਕਦਾ ਸੀਗਾ ਜਦ ਅੱਖਾਂ ਤੋਂ ਦਿਖਣਾ ਹੀ ਬਹੁਤ ਘੱਟ ਗਿਆ ਸੀਗਾ। ਫਿਰ ਮੈਂ ਮਿਊਜ਼ਿਕ ਫੀਲਡ 'ਚ ਅੱਗੇ ਸਾਰਾ ਆਪਣਾ ਸ਼ੁਰੂ ਕੀਤਾ, ਇੰਸਟਰੂਮੈਂਟ ਸਿੱਖਣੇ ਸ਼ੁਰੂ ਕੀਤੇ।
ਹੂੰ। ਕਿੰਨੇ ਸਾਲ ਦੀ ਉਮਰ ਦੇ ਵਿੱਚ ਮਿਊਜ਼ਿਕ ਸਿੱਖਣਾ ਸ਼ੁਰੂ ਕਰਤਾ ਸੀ?
ਮੈਂ ਲਗਭਗ ਦਸ ਕੁ ਸਾਲ ਦੀ ਉਮਰ ਸੀ ਮੇਰੀ ਜਦੋਂ ਮੈਂ ਬਾਹਰ ਪ੍ਰੋਫੈਸ਼ਨਲ ਮਤਲਬ ਉਸਤਾਦ ਕੋਲ ਸਿੱਖਣ ਗਿਆ, ਆਪਣੇ ਗੁਰੂ ਜੀ ਕੋਲ।
ਠੀਕ। ਕੌਣ ਗੁਰੂ ਜੀ ਕੌਣ ਸੀਗੇ ਤੁਹਾਡੇ ਜੀ?
ਮੇਰੇ ਗੁਰੂ ਜੀ ਸੀ ਪੰਡਤ ਜਵਾਹਰ ਲਾਲ ਸ਼ਰਮਾ ਜੀ, ਪਟਿਆਲੇ ਤੋਂ ਹੀ।
ਜੀ।
ਉਹਨਾਂ ਕੋਲੋਂ ਮੈਂ ਛੇ ਸਾਲ ਤਬਲਾ ਸਿੱਖਿਆ।
ਜੀ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਸਟੱਡੀ ਕਿਵੇਂ ਹੋਈ?
ਉਸ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਸਟੱਡੀ ਵੀ ਰੱਖਣੀ ਹੈ, ਵੀ ਇਹ ਵੀ ਨਹੀਂ ਛੱਡਣੀ।
ਕਿਉਂਕਿ ਹੂੰ।
ਫਿਰ ਮੈਂ ਬਲਾਈਂਡ ਸਕੂਲ 'ਚ ਇੱਥੇ ਐਡਮਿਸ਼ਨ ਲਿੱਤੀ।
ਜੀ।
ਉੱਥੇ ਸਾਡੇ ਜਿਹਨਾਂ ਨੂੰ ਨਹੀਂ ਦਿਖਦਾ ਉਹਨਾਂ ਵਾਸਤੇ ਇੱਕ ਸਪੈਸ਼ਲ ਲਿਪੀ ਹੁੰਦੀ ਹੈ, ਦੇਖ ਕੇ ਹੱਥ ਲਾ ਕੇ ਪੜ੍ਹਦੇ ਹੈ, ਡੋਟ ਡੋਟਸ 'ਚ ਹੁੰਦੇ ਹੈ, ਉਹ ਬਰੇਲ ਕਹਿੰਦੇ ਉਹਨੂੰ, ਬਰੇਲ ਲਿਪੀ।
ਜੀ। ਜੀ।
ਉਹ ਮੈਂ ਥੋੜ੍ਹੇ ਟਾਈਮ ਹੱਥ ਚਲਾਇਆ, ਮੈਨੂੰ ਇੰਟਰਸਟ ਨਹੀਂ ਬਣਿਆ।
ਜੀ।
ਮੇਰਾ ਇੰਟਰਸਟ ਸਿਰਫ ਮਿਊਜ਼ਿਕ ਸੀ ਜੀ, ਮੈਂ ਉਹ ਛੱਡਤਾ, ਮੈਂ ਕਿਹਾ ਮੈਂ ਮਿਊਜ਼ਿਕ ਹੀ ਸਿੱਖਣਾ।
ਹੂੰ।
ਫਿਰ ਮੈਨੂੰ ਆਇਆ ਵੀ ਚਲੋ ਜੇ ਮੈਂ ਸੁਣ ਕੇ ਰਿਕਾਰਡ ਕਰਕੇ ਸਟੱਡੀ ਆਪਣੀ ਕਰ ਲਾਂ ਅਤੇ ਪੇਪਰ ਦੇ ਲਾਂ, ਅਤੇ ਉਹ ਫਿਰ ਮੈਨੂੰ ਠੀਕ ਲੱਗਿਆ। ਉਹ ਸਾਨੂੰ ਰਾਈਟਰ ਮਿਲ ਜਾਂਦਾ ਲਿਖਣ ਵਾਸਤੇ ਨਾ, ਵੀ ਅਸੀਂ ਜੋ ਬੋਲਾਂਗੇ ਉਹ ਲਿਖੇਗਾ ਸਾਡੀ ਆਨ ਆਨਸਰ ਸ਼ੀਟ ਉੱਤੇ, ਉਹਨੂੰ ਰਾਈਟਰ ਸਾਨੂੰ ਮਿਲ ਜਾਂਦਾ ਸਰਕਾਰ ਵੱਲੋਂ।
ਜੀ।
ਫਿਰ ਮੈਂ ਰਾਈਟਰ ਲੈ ਲੈ ਕੇ ਆਪਣਾ ਸਾਰਾ tenth, plus two, B A, B Ed, M A music, diploma ਸੰਗੀਤ ਦਾ ਸਾਰਾ ਉਸ ਤਰ੍ਹਾਂ ਕੀਤਾ, ਰਿਕਾਰਡਿੰਗ ਸੁਣ ਸੁਣ ਕੇ, ਰਿਕਾਰਡਿੰਗਸ ਦੇ ਨੋਟਸ ਬਣਾ ਲੈਣੇ, ਮਤਲਬ ਚੈਪਟਰ ਦੇ ਵਿੱਚੋਂ ਛੋਟੇ ਛੋਟੇ, ਉਹਨੂੰ ਰਿਕਾਰਡ ਕਰਵਾ ਲੈਣਾ, ਫਿਰ ਉਹਨੂੰ ਸੁਣਨਾ ਸਾਰੀ ਸਾਰੀ ਰਾਤ, ਯਾਦ ਕਰਨਾ, ਫਿਰ ਪੇਪਰ ਦੇਣ ਜਾਣਾ ਰਾਈਟਰ ਲੈ ਕੇ, ਫਿਰ ਰਾਈਟਰ ਨੂੰ ਦੱਸਣਾ ਬੋਲ ਕੇ ਵੀ ਇਸ ਤਰ੍ਹਾਂ ਲਿਖੋ, ਇਸ ਤਰ੍ਹਾਂ ਲਿਖੋ ਸਾਰਾ। ਫਿਰ ਇਸ ਤਰ੍ਹਾਂ ਕਰਦੇ ਕਰਦੇ ਨਾਲ ਨਾਲ ਮਿਊਜ਼ਿਕ ਵੀ ਸਿੱਖਦੇ ਰਹੇ, ਨਾਲ ਨਾਲ ਆਪਣਾ ਪੜ੍ਹਾਈ ਵੀ ਚੱਲਦੀ ਰਹੀ।
ਅੱਛਾ, ਮਿਊਜ਼ਿਕ ਦੀ ਐਮ ਏ ਹੈ ਜਿਹੜੀ, ਉਹ ਮਿਊਜ਼ਿਕ ਦੀ, ਡਿਪਲੋਮਾ ਵੀ ਮਿਊਜ਼ਿਕ ਦਾ ਜਾਂ ਕਿਸੇ ਹੋਰ ਵਿਸ਼ੇ ਦੇ ਵਿੱਚ ਹੈ ਜੀ?
ਨਹੀਂ ਨਹੀਂ, ਡਿਪਲੋਮਾ ਵੀ ਮਿਊਜ਼ਿਕ 'ਚ, ਇੰਸਟਰੂਮੈਂਟਲ 'ਚ।
ਓਕੇ, ਦੋਨੇ ਚੀਜ਼ਾਂ ਤੁਹਾਡੇ ਮਿਊਜ਼ਿਕ ਦੇ ਵਿੱਚ ਨੇ।
ਹਾਂਜੀ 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 ਹਾਂਜੀ
ਤੇ ਹੁਣ ਜਿਸ ਤਰੀਕੇ ਦੇ ਨਾਲ ਤੁਹਾਡੇ ਕੋਲ ਬੱਚੇ ਆਉਂਦੇ ਨੇ, ਤੇ ਕਿਸ ਕਿਸ ਤਰੀਕੇ ਦੇ ਬੱਚੇ ਆਉਂਦੇ ਨੇ? ਕਿਉਂਕਿ ਅੱਜ ਕੱਲ੍ਹ ਬਹੁਤ ਸ਼ਾਰਟਕਟ ਦਾ ਜ਼ਮਾਨਾ, ਜਿਹੜਾ ਦੌਰ ਚੱਲ ਰਿਹਾ, ਉਸ ਦੇ ਵਿੱਚ ਦੇਖਣ ਨੂੰ ਮਿਲਦਾ, ਭਾਵੇਂ ਕਿਸੇ ਨੂੰ ਗਾਉਣਾ ਆਉਂਦਾ, ਭਾਵੇਂ ਕਿਸੇ ਨੂੰ ਨਹੀਂ ਗਾਉਣਾ ਆਉਂਦਾ, ਕੋਈ ਵੀ ਸਟਾਰ ਬਣ ਸਕਦਾ ਤੇ ਕੋਈ ਵੀ ਜਿਹੜਾ ਸਟਾਰ ਨਹੀਂ ਬਣਦਾ ਜਿਹੜਾ ਜਿਹੜਾ ਕਾਬਲ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ। ਨਹੀਂ, ਮੇਰੇ ਕੋਲ ਆਉਂਦੇ ਆ ਸਟੂਡੈਂਟ ਸਿੱਖਣ, ਸ਼ੋਰਟਕੱਟ ਵਾਲੇ ਜ਼ਿਆਦਾ ਆਉਂਦੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ।
ਹੂੰ।
ਵੀ ਇਹ ਬੱਚੇ ਸਾਡੇ ਬਸ ਛੇ ਮਹੀਨੇ ਸਿੱਖ ਜਾਣਗੇ ਜੀ, ਸਾਲ 'ਚ ਸਿੱਖ ਜਾਣਗੇ ਜੀ। ਮੈਂ ਉਹਨਾਂ ਨੂੰ ਕਹਿੰਦਾ ਜੇ ਤੁਸੀਂ ਅੱਠ ਦਸ ਘੰਟੇ ਰਿਆਜ਼ ਕਰਾਓ ਤਾਂ ਸਾਲ 'ਚ ਸਿੱਖ ਜਾਣਗੇ, ਕੋਈ ਵੱਡੀ ਗੱਲ ਨਹੀਂ ਹੈ।
ਹੂੰ ਫਿਰ ਉਹਨਾਂ ਦਾ ਰਿਐਕਸ਼ਨ ਕਿਵੇਂ ਦਾ ਹੁੰਦਾ?
ਰਿਐਕਸ਼ਨ ਉਹ ਚੁੱਪ ਕਰ ਜਾਂਦੇ ਆ, ਫਿਰ ਕਹਿਣਗੇ ਚਲੋ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ ਹੈ, ਤੇ ਫਿਰ ਮੈਂ ਸਿਖਾਉਂਦਾ ਉਹਨਾਂ ਨੂੰ।
ਹੂੰ ਉਹ ਤਬਦੀਲੀਆਂ ਨੂੰ ਕਿਸ ਤਰ੍ਹਾਂ ਸਮਝਦੇ ਹੋ? ਕਿਉਂਕਿ ਬਹੁਤ ਸਾਰੀਆਂ ਤਬਦੀਲੀਆਂ ਤੁਸੀਂ ਖੁਦ ਵੀ ਮਿਊਜ਼ਿਕ ਦੇ ਵਿੱਚ ਮਹਿਸੂਸ ਕੀਤੀਆਂ ਹੋਣੀਆਂ। ਜਦ ਤੁਸੀਂ ਸ਼ੁਰੂ ਕੀਤਾ ਦਸ ਸਾਲ ਦੀ ਉਮਰ ਦੇ ਵਿੱਚ ਤਾਂ ਹੋਰ ਤਰੀਕੇ ਦਾ ਮਿਊਜ਼ਿਕ ਸੀ ਤੇ ਬਾਅਦ ਦੇ ਵਿੱਚ ਚੀਜ਼ਾਂ ਬਦਲਦੀਆਂ ਰਹੀਆਂ, ਤੇ ਉਸ ਤਬਦੀਲੀ ਨੂੰ ਕਿਵੇਂ ਸਮਝਦੇ ਹੋ?
ਹਾਂਜੀ ਹਾਂਜੀ, ਬਿਲਕੁਲ ਠੀਕ ਕਹਿ ਰਹੇ ਸੀ, ਕਾਫੀ ਕੁਝ ਬਦਲ ਗਿਆ ਜੀ।
ਹੂੰ
ਗਾਇਕੀ ਬਦਲ ਗਈ, ਇੰਸਟਰੂਮੈਂਟ, ਸੰਗੀਤ ਬਦਲ ਗਿਆ, ਸਭ ਕੁਝ ਹੀ ਬਦਲ ਗਿਆ। ਉਸ ਟਾਈਮ 'ਤੇ ਕੁਝ ਨਹੀਂ ਸੀ, ਹਾਰਮੋਨੀਅਮ, ਤਬਲਾ, ਢੋਲਕੀ ਅਤੇ ਇੱਕ ਅੱਧਾ ਕੋਈ ਛੋਟਾ ਇੰਸਟਰੂਮੈਂਟ ਇਸ ਤਰ੍ਹਾਂ ਦੇ।
ਹੂੰ
ਤਾਂ ਹੁਣ ਵੱਡੇ ਕੀਬੋਰਡ ਆ ਗਏ ਅੱਜ, ਉਦੋਂ ਛੋਟੇ ਛੋਟੇ ਕੀਬੋਰਡ ਹੁੰਦੇ ਸੀਗੇ ਅਤੇ ਮੈਂ ਉਹੀ ਵਜਾਉਂਦਾ ਹੁੰਦਾ ਸੀਗਾ ਸਟੇਜਾਂ 'ਤੇ।
ਹੂੰ ਹੂੰ
ਅਤੇ ਉਸ ਤਰ੍ਹਾਂ ਉਦੋਂ ਸਾਰਾ ਕੁਲਦੀਪ ਮਾਣਕ ਜੀ ਦਾ, ਗੁਰਦਾਸ ਮਾਨ ਜੀ, ਬਿੰਦਰ ਰਖੀਆ ਜੀ, ਇਸ ਤਰ੍ਹਾਂ ਦੇ ਗਾਣੇ ਲਾਈਵ ਚੱਲਦੇ ਸੀ ਸਾਡੇ। ਹੁਣ ਉਹ ਗਾਣੇ ਦਾ ਟਰੈਂਡ ਹੀ ਚੇਂਜ ਹੋ ਗਿਆ, ਹੁਣ ਤਾਂ ਰਾਈਟਰ ਹੀ ਚੇਂਜ ਹੋ ਗਏ, ਗਾਣੇ ਦੀ ਲਿਖਤ ਹੀ ਬਦਲ ਗਈ, ਸਾਰਾ ਮਿਊਜ਼ਿਕ ਚੇਂਜ ਹੋ ਗਿਆ, ਡੀ ਜੇ ਆ ਗਿਆ। ਉਦੋਂ ਡੀ ਜੇ ਨਹੀਂ ਹੁੰਦਾ ਸੀ, ਅਸੀਂ ਗਾ ਰਹੇ ਸੀ, ਲੋਕੀ ਨੱਚ ਰਹੇ ਹੁੰਦੇ ਸੀਗੇ ਲਾਈਵ ਮਿਊਜ਼ਿਕ 'ਤੇ। ਹੁਣ ਡੀ ਜੇ ਆ ਗਿਆ, ਹੁਣ ਲਾਈਵ ਮਿਊਜ਼ਿਕ ਵੱਜਦਾ ਹੀ ਘੱਟ ਹੈ। ਕਾਫੀ ਫਰਕ ਪੈ ਗਿਆ ਇੰਸਟਰੂਮੈਂਟ ਦਾ।
ਓਕੇ, ਅੱਛਾ, ਇੱਕ ਤੁਸੀਂ ਸਟੂਡੈਂਟ ਦੇ ਤੌਰ ਤੇ ਵੀ ਮਿਊਜ਼ਿਕ ਦੀ ਜ਼ਿੰਦਗੀ ਮੈਂ ਬਤੀਤ ਕੀਤੀ ਹੈ ਤੇ ਹੁਣ ਤੁਸੀਂ ਐਜ਼ ਏ ਗੁਰੂ ਦੇ ਤੌਰ ਤੇ ਵੀ ਜ਼ਿੰਦਗੀ ਬਤੀਤ ਕਰ ਰਹੇ ਹੋ, ਤਾਂ ਤਬਦੀਲੀ ਕਿੰਨੀ ਕੁ ਤਬਦੀਲੀ ਮਹਿਸੂਸ ਕਰਦੇ ਹੋ? ਕਿਉਂਕਿ ਜਦ ਤੁਸੀਂ ਸਟੂਡੈਂਟ ਸੀ ਤਾਂ ਉਦੋਂ ਕਿਹਾ ਜਾਂਦਾ ਸੀ ਕਿ ਜਿਹੜੇ ਤੋਂ ਸਿੱਖਦੇ ਆ ਜਾਂ ਜਿਹੜਾ ਗੁਰੂ ਹੈ ਸਾਡਾ, ਉਹਦੀ ਬਹੁਤ ਰਿਸਪੈਕਟ ਕੀਤੀ ਜਾਂਦੀ ਸੀ, ਤੇ ਅੱਜ ਦੇ ਦੌਰ 'ਚ ਦੇਖਦੇ ਆ ਕਿ ਆਪਦਾ ਬੰਦੇ ਦਾ ਮਤਲਬ ਨਿਕਲਦਾ ਤੇ ਉਹ ਰਫੂ ਚੱਕਰ ਹੋ ਜਾਂਦਾ, ਤੇ ਉਸ ਚੀਜ਼ ਨੂੰ ਕਿਵੇਂ ਸਮਝਦੇ ਹੋ?
ਹਾਂਜੀ ਹਾਂਜੀ ਉਹ ਹਾਂਜੀ, ਮੈਂ ਵੀ ਹੁਣ ਵੀ ਸਟੂਡੈਂਟ ਹੀ ਆ ਜੀ, ਗੁਰੂ ਤਾਂ ਕੀ ਕੀ ਕਹਿਣਾ, ਚਲੋ ਹਜੇ ਵੀ ਸਿੱਖ ਰਿਹਾ।
ਨਹੀਂ, ਫਿਰ ਵੀ ਚਲੋ ਸੀਨੀਅਰ ਲੈਵਲ ਤੇ ਤਾਂ ਚਲੇ ਗਏ।
ਅਤੇ ਬੱਚਿਆਂ ਨੂੰ ਸਿਖਾਈ ਦਾ ਠੀਕ ਹੈ, ਕਈ ਬੱਚੇ ਅਸੀਂ ਠੀਕ ਕਹਿ ਰਹੇ ਹੋ, ਆਪਣਾ ਸਿੱਖ ਲੈਂਦੇ ਆ, ਚਲੇ ਜਾਂਦੇ ਆ, ਬਾਅਦ 'ਚੋਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਕਦੀ ਮਤਲਬ ਮਿਲਣਗੇ ਤਾਂ ਵੀ ਨਹੀਂ ਬੁਲਾਉਂਦੇ ਵੀ ਠੀਕ ਹੈ ਬਸ ਸਿੱਖ ਲਿਆ ਇਹਨਾਂ ਤੋਂ ਅਸੀਂ, ਹੈ ਨਾ।
ਹੂੰ
ਹੁੰਦੇ ਆ ਕਈ ਸਟੂਡੈਂਟ ਦੇ, ਕਈ ਇਸ ਤਰ੍ਹਾਂ ਦੇ ਵੀ ਹੁੰਦੇ ਆ, ਭਾਵੇਂ ਦਸ ਦਿਨ ਹੀ ਸਿੱਖੇ ਹੋਣ ਮੇਰੇ ਕੋਲ, ਮੈਨੂੰ ਦਸ ਸਾਲ ਬਾਅਦ ਵੀ ਕਿਤੇ ਮਿਲ ਜਾਂਦੇ ਆ ਅਤੇ ਉਹ ਗੋਡੀ ਹੱਥ ਲਾਉਂਦੇ ਆ, ਗੁਰੂ ਜੀ ਤੁਹਾਡੇ ਕੋਲ ਹੀ ਸਿੱਖਣ ਆਉਂਦੇ ਸੀ, ਤੁਸੀਂ ਪਛਾਣੋ ਸਾਨੂੰ। ਇਸ ਤਰ੍ਹਾਂ ਦੇ ਸਟੂਡੈਂਟ ਮੇਰੇ ਹੈਗੇ ਆ,
ਹੂੰ ਅੱਛਾ, ਜਿਹੜੇ ਜਿਹੜੇ ਸ਼ਾਰਟਕਟ ਵਾਲੇ ਆਉਂਦੇ ਆ ਤੁਹਾਡੇ ਕੋਲ, ਹੁਣ ਅੱਜ ਕੱਲ੍ਹ ਰਿਵਾਜ ਹੈ ਕਿ ਆਟੋ ਟਿਊਨ ਦਾ ਜੀ, ਆਟੋ ਟਿਊਨ ਦੇ ਨਾਲ ਜਿਹੜਾ ਬੇਸੁਰਾ ਹੁੰਦਾ ਉਹਨੂੰ ਵੀ ਸੁਰ 'ਚ ਕਰ ਦਿੱਤਾ ਜਾਂਦਾ ਹੈ, ਤਾਲ ਜਿਹਨੂੰ ਤਾਲ ਦਾ ਨਹੀਂ ਪਤਾ ਮੇਰੇ ਵਰਗੇ ਨੂੰ, ਉਹ ਵੀ ਤਾਲ ਸੁਰ ਤਾਲ ਦੀਆਂ ਗੱਲਾਂ ਕਰ ਦਿੰਦਾ।
ਚੱਲੀ ਜਾਂਦੇ। ਹਾਂਜੀ,
ਫਿਰ ਇੱਕ ਲਾਈਵ ਮਿਊਜ਼ਿਕ ਵੱਜਦਾ ਸੀ ਤੇ ਅੱਜ ਕੰਪਿਊਟਰ ਤੇ ਮਿਊਜ਼ਿਕ ਤਿਆਰ ਹੁੰਦਾ, ਤਾਂ ਇਹ ਚੀਜ਼ ਨੂੰ ਕਿਵੇਂ ਸਮਝਦੇ ਹੋ?
ਦੇਖੋ ਲਾਈਵ ਮਿਊਜ਼ਿਕ ਤਾਂ ਸਦਾ ਬਹਾਰ ਉਹ ਰਹਿਣਾ ਹੀ ਰਹਿਣਾ, ਉਹ ਕਦੀ ਖਤਮ ਹੋ ਹੀ ਨਹੀਂ ਸਕਦਾ, ਠੀਕ ਹੈ ਨਾ।
ਹੂੰ
ਇਹ ਕੰਪਿਊਟਰ ਵਾਲੀ ਟੈਕਨੋਲੋਜੀ ਪਹਿਲਾਂ ਨਹੀਂ ਸੀ, ਅੱਜ ਆ ਗਈ, ਅੱਗੇ ਪਤਾ ਨਹੀਂ ਕਦੋਂ ਤੱਕ ਚੱਲਣੀ ਹੈ। ਜਿਹਨੂੰ ਨਹੀਂ ਵੀ ਗਾਣਾ ਆਉਂਦਾ ਉਹ ਵੀ ਸਿੰਗਰ ਬਣਿਆ ਫਿਰਦਾ, ਆਟੋ ਟਿਊਨ ਲਾ ਦਿੰਦੇ ਆ, ਤਾਲ 'ਚ ਵੀ ਕਰ ਦਿੰਦੇ ਆ, ਪਰ ਉਹ ਬੰਦੇ ਫਿਰ ਜ਼ਿਆਦਾ ਦੇਰ ਚੱਲਦੇ ਨਹੀਂ, ਕਿਉਂਕਿ ਉਹਨਾਂ ਨੇ ਰਿਆਜ਼ ਕੀਤਾ ਨਹੀਂ ਹੁੰਦਾ, ਮਿਊਜ਼ਿਕ ਨੂੰ ਸਮਝਿਆ ਨਹੀਂ ਹੁੰਦਾ, ਤਾਲ ਨੂੰ ਨਹੀਂ ਸਮਝਿਆ ਹੁੰਦਾ, ਠੀਕ ਹੈ ਨਾ। ਅਤੇ ਫਿਰ ਉਹ ਲਾਈਵ ਨਹੀਂ ਪਰਫੋਰਮ ਕਰ ਸਕਦੇ ਜ਼ਿਆਦਾ, ਕਿਉਂਕਿ ਉਹਨਾਂ ਕੋਲ ਇੰਨਾ ਮੈਟਰ ਤਿਆਰ ਨਹੀਂ ਹੁੰਦਾ।
ਹੂੰ
ਅਤੇ ਮੇਰਾ ਤਾਂ ਇਹੀ ਕਹਿਣਾ ਵੀ ਪਹਿਲਾਂ ਲਾਈਵ ਮਿਊਜ਼ਿਕ ਸਿੱਖੋ, ਹੈ ਨਾ, ਆਪਣਾ ਇੰਸਟਰੂਮੈਂਟਸ ਨੂੰ ਸਮਝੋ, ਰਿਆਜ਼ ਕਰੋ, ਅਤੇ ਉਸ ਤੋਂ ਬਾਅਦ ਫਿਰ ਤੁਸੀਂ ਰਿਕਾਰਡਿੰਗ ਵਾਲੇ ਪਾਸੇ ਜਾ ਸਕਦੇ ਹੋ, ਨਹੀਂ ਤਾਂ ਫਿਰ ਉਹ ਇੱਕ ਲੈਵਲ ਬਣ ਜਾਏਗਾ, ਤੁਸੀਂ ਉਨੇ ਕੁ ਦਾਇਰੇ 'ਚ ਹੀ ਰਹਿ ਜਾਓਗੇ, ਉਸੇ ਰਿਕਾਰਡਿੰਗ ਜੋਗੇ ਹੀ ਰਹਿ ਜਾਓਗੇ ਜਿਹੜੀਆਂ ਅੱਜ ਕੱਲ੍ਹ।
ਅੱਜ ਕੱਲ੍ਹ ਦਾ ਤਾਂ ਰਿਵਾਜ ਇਹ ਹੈ ਕਿ ਤੁਸੀਂ ਦੱਸਦੇ ਹੋ ਕਿ ਪਹਿਲਾਂ ਸਿੱਖੋ, ਆਪਦੀ ਲਾਈਵ ਦੀ ਤਿਆਰੀ ਕਰੋ। ਅੱਜ ਕੱਲ੍ਹ ਤਾਂ ਇਹ ਰਿਵਾਜ ਹੈ ਕਿ ਬੰਦਾ ਸਟੂਡੀਓ 'ਚ ਜਾਂਦਾ, ਸਿੱਧਾ ਰਿਕਾਰਡ ਕਰਕੇ ਆਉਂਦਾ ਤੇ ਲਾਂਚ ਹੁੰਦਾ ਕਿ ਕੱਲ੍ਹ ਤੋਂ ਸੁਪਰਸਟਾਰ ਹੈ ਜੀ।
ਹਾਂਜੀ,
ਤੇ ਉਹ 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 ਬੰਦਿਆਂ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਬੰਦੇ ਆਉਂਦੇ ਆ ਮੇਰੇ ਕੋਲ ਇੱਦਾਂ ਦੇ, ਮੈਨੂੰ ਆ ਕੇ ਸੁਣਾਉਣਗੇ, ਆਹ ਲਓ ਜੀ ਗਾਣਾ ਸੁਣੋ ਸਾਡਾ। ਮੈਂ ਸੁਣ ਲੈਂਦਾ, ਮੈਂ ਕਹਿੰਦਾ ਬਹੁਤ ਵਧੀਆ, ਠੀਕ ਹੈ। ਹੁਣ ਮੈਂ ਕਿਹਾ ਕੀ ਕਰੇਗਾ?
ਹੂੰ
ਉਹ ਚੁੱਪ ਕਰ ਜਾਂਦਾ। ਦੱਸੋ ਜੀ, ਕਹਿੰਦਾ ਹੁਣ ਕੀ ਕਰੀਏ?
ਹੂੰ
ਇਸ ਤਰ੍ਹਾਂ ਬਹੁਤ ਪੈਸਾ ਖਰਾਬ ਕਰਕੇ ਮੇਰੇ ਕੋਲ ਆਉਂਦੇ ਆ ਰਿਕਾਰਡਿੰਗ ਕਰਵਾ ਕੇ, ਕਿਉਂਕਿ ਅੱਗੇ ਫਿਰ ਰਿਕਾਰਡਿੰਗ ਤਾਂ ਦੇਖੋ ਆਸਾਨ ਹੈ ਕਰਾਉਣੀ, ਹੋ ਜਾਂਦੀ ਹੈ, ਸਸਤੇ 'ਚ ਵੀ ਹੁੰਦੀ ਹੈ। ਅੱਗੇ ਜਿਹੜਾ ਕੰਮ ਹੈ ਗਾਣੇ ਨੂੰ ਪ੍ਰਮੋਟ ਕਰਨਾ, ਉਹਦੀ ਪ੍ਰਮੋਸ਼ਨ ਕਰਨੀ, ਉੱਥੇ ਜਾ ਕੇ ਕੰਮ ਅੜ ਜਾਂਦਾ।
ਹੂੰ
ਠੀਕ ਹੈ ਨਾ? ਗਾਣੇ ਦਾ ਵੀਡੀਓ ਵੀ ਬਣੇਗਾ, ਉਹਨੂੰ ਫਿਰ ਤੁਸੀਂ ਸੋਸ਼ਲ ਮੀਡੀਆ ਦੇ ਚੈਨਲਾਂ ਦੇ ਵਿੱਚ ਲਾਓਗੇ, ਪੈਸਾ ਲੱਗੇਗਾ ਉੱਥੇ ਵੀ।
ਅੱਛਾ, ਇੱਕ ਚੀਜ਼ ਹੋਰ ਦੇਖਣ ਨੂੰ ਮਿਲਦੀ ਹੈ ਮਾਰਕੀਟ ਦੇ ਵਿੱਚ, ਪੰਜ ਹਜ਼ਾਰ ਦਾ ਮਿਊਜ਼ਿਕ ਵੀ ਹੁੰਦਾ ਹੈ, ਪੰਜਾਹ ਹਜ਼ਾਰ ਦਾ ਵੀ ਹੁੰਦਾ ਹੈ ਤੇ ਪੰਜ ਲੱਖ ਲੈਣ ਵਾਲੇ ਵੀ ਬੈਠੇ ਆ, ਤੇ ਇਹਨਾਂ ਦੇ ਵਿੱਚ ਫਰਕ ਕੀ ਹੁੰਦਾ?
ਬਿਲਕੁਲ ਬਿਲਕੁਲ ਹੈਗੇ ਆ।
ਕਿਉਂਕਿ ਆਮ ਦਰਸ਼ਕਾਂ ਨੂੰ ਸਮਝਾ ਸਕੋ ਜੇ ਤੁਸੀਂ ਵੀ ਇਹਨਾਂ ਦੇ ਵਿੱਚ ਪੰਜ ਹਜ਼ਾਰ ਵਾਲਾ ਕੀ ਨਹੀਂ ਪਾਉਂਦਾ ਜੋ ਪੰਜਾਹ ਵਾਲਾ ਪਾਉਂਦਾ, ਜਿਹੜਾ ਪੰਜ ਵਾਲਾ ਉਹ ਪੰਜਾਹ ਹਜ਼ਾਰ ਵਾਲੇ ਦੇ ਬਰਾਬਰ ਕੀ ਹੈ ਜਿਹਾ ਪਾਉਂਦਾ ਕਿ ਉਹ ਪੰਜ ਲੱਖ ਲਈ ਜਾਂਦਾ ਜੀ?
ਦੇਖੋ, ਜਿਹੜਾ ਪੰਜ ਵਾਲਾ ਹੈ ਉਹਦਾ ਜਿਹੜਾ ਮਿਊਜ਼ਿਕ ਹੋਏਗਾ ਉਹ ਉਸ ਲੈਵਲ ਦਾ ਨਹੀਂ ਹੋਏਗਾ ਵੀ ਤੁਸੀਂ ਕਿਸੇ ਕੰਪਨੀ ਕੋਲ ਲੈ ਜਾਓ ਵੀ ਸਾਡਾ ਗਾਣਾ ਸੁਣੋ ਜੀ, ਇਹਦਾ ਇਹਨੂੰ ਪ੍ਰਮੋਟ ਕਰ ਦਿਓ। ਠੀਕ ਹੈ ਨਾ? ਉਹਦੇ 'ਚ ਉਨਾ ਕੁ ਕੰਮ ਹੋਇਆ ਹੁੰਦਾ। ਪੰਜਾਬ ਵਾਲਾ ਵੀ ਇੱਦਾਂ ਹੀ ਹੋਏਗਾ, ਉਹ ਵੀ ਕੋਈ ਖਾਸ ਨਹੀਂ ਹੋਏਗਾ। ਜਿਹੜਾ ਪੰਜ ਲੱਖ ਵਾਲਾ ਤੁਸੀਂ ਕਹਿ ਰਹੇ ਹੋ ਕਰਾਓਗੇ, ਉਹ ਬੰਦੇ ਦਾ ਨਾਮ ਹੋਏਗਾ ਜੀ, ਉਹ ਤਾਂ ਮਿਊਜ਼ਿਕ ਡਾਇਰੈਕਟਰ ਹੀ ਵੱਡਾ ਹੋਏਗਾ, ਜਿਵੇਂ ਅੱਜ ਕੱਲ੍ਹ ਚੱਲ ਰਿਹਾ ਮਿਊਜ਼ਿਕ ਡਾਇਰੈਕਟਰ ਜਿਨ੍ਹਾਂ ਦੇ ਗਾਣੇ ਹੈ ਨਾ, ਉਹ ਪੰਜ ਲੱਖ ਲੈਂਦੇ ਆ। ਉਹ ਜੇ ਪੰਜ ਲੱਖ ਲੈਣਗੇ ਤਾਂ ਤੁਹਾਡਾ ਗਾਣਾ ਪ੍ਰਮੋਟ ਵੀ ਕਰਾ ਦੇਣਗੇ, ਚੈਨਲਾਂ ਦੇ ਵਿੱਚ ਲਵਾ ਦੇਣਗੇ। ਉਹਨਾਂ ਦੀ ਅਪਰੋਚ ਹੁੰਦੀ ਹੈ, ਅਗਲਾ ਕਹਿੰਦਾ ਸਾਨੂੰ ਪੰਜ ਲੱਖ ਦੇ ਰਿਹਾ ਅਤੇ ਵਿੱਚ ਅਸੀਂ ਇਹਨੂੰ ਗਾਣੇ ਦੀ ਪ੍ਰਮੋਸ਼ਨ ਵੀ ਕਰਵਾ ਦਾਂਗੇ।
ਹੂੰ ਹੂੰ
ਉਹ ਫਿਰ ਵੀ ਕੁਝ ਹੱਦ ਤੱਕ ਠੀਕ ਹੈ ਜੇ ਤੁਸੀਂ ਇੰਨਾ ਪੈਸਾ ਲਾ ਸਕਦੇ ਹੋ। ਜੇ ਇਹ ਪੰਜ ਹਜ਼ਾਰ, ਪੰਜਾਹ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ, ਇਹ ਤਾਂ ਤੁਹਾਡੇ ਆਪਣੇ 'ਤੇ ਡਿਪੈਂਡ ਹੈ ਵੀ ਤੁਸੀਂ ਕਿਵੇਂ ਗਾਣੇ ਨੂੰ ਚਲਾਉਣਾ, ਤੁਹਾਡੇ 'ਤੇ ਹੀ ਆ ਸਾਰਾ ਕੁਛ, ਇਸ 'ਚ ਕੋਈ ਦੂਜਾ ਤੀਜਾ ਬੰਦਾ ਨਹੀਂ ਕੁਛ ਕਰ ਸਕਦਾ। ਜਿਹੜਾ ਪੰਜ ਲੱਖ ਵਾਲਾ ਹੈ ਉਹ ਵੱਡਾ ਮਿਊਜ਼ਿਕ ਡਾਇਰੈਕਟਰ ਹੋਏਗਾ, ਜਿਹੜੇ ਅੱਜ ਕੱਲ੍ਹ ਚੱਲ ਰਹੇ ਹੈ, ਜਿਨ੍ਹਾਂ ਦੇ ਗਾਣੇ ਤੁਸੀਂ ਵੀ ਸੁਣਦੇ ਹੋ, ਮੈਂ ਵੀ ਸੁਣਦਾ ਸਾਰੇ, ਹੈ ਨਾ? ਉਹ ਪ੍ਰਮੋਸ਼ਨ ਕਰ ਦਿੰਦੇ ਆ ਗਾਣੇ ਦੀ, ਇਸ ਕਰਕੇ ਉਹਨਾਂ ਦਾ ਰੇਟ ਇੰਨਾ ਹੁੰਦਾ ਅਤੇ ਉਹਨਾਂ ਦਾ ਕੰਮ ਵੀ ਵਧੀਆ ਹੁੰਦਾ। ਉਹਨਾਂ ਦਾ ਅੱਧਾ ਕੰਮ ਇੱਥੇ ਪੰਜਾਬ 'ਚ ਹੁੰਦਾ, ਅੱਧਾ ਕੰਮ ਬੰਬੇ ਤੋਂ ਹੁੰਦਾ, ਕਿਉਂਕਿ ਬੰਬੇ ਦਾ ਬਜਟ ਬਹੁਤ ਹੈ, ਬਾਲੀਵੁੱਡ ਕੰਮ ਹੈ ਸਾਰਾ ਉੱਥੇ।
ਹੂੰ
ਉਹਨਾਂ ਦੇ ਕੁਝ ਹੱਦ ਤੱਕ ਜਿਹੜਾ ਮਿਕਸਿੰਗ ਵਗੈਰਾ ਹੁੰਦੀ ਹੈ, ਮਾਸਟਰਿੰਗ, ਉਹ ਬੰਬੇ ਤੋਂ ਹੁੰਦੀ ਹੈ ਅਤੇ ਉਹ ਕੰਪਨੀ ਵਾਲੇ ਉਹਨੂੰ ਪਸੰਦ ਵੀ ਕਰ ਲੈਂਦੇ ਆ, ਉਹ ਚੱਲ ਜਾਂਦਾ।
ਹੂੰ
ਜਿਹੜੇ ਇਹ ਕਰੇ ਤੁਸੀਂ ਪੰਜ ਹਜ਼ਾਰ ਤੋਂ ਪੰਜਾਹ ਹਜ਼ਾਰ ਤੱਕ ਦੇ ਗਾਣੇ, ਇਹ ਸਿਰਫ ਆਪਣੇ ਲੋਕਲ ਲੈਵਲ 'ਤੇ ਹੀ ਹੈ, ਪੰਜਾਬ ਲੈਵਲ 'ਤੇ, ਇਹਨਾਂ ਦੀ ਕੋਈ ਇੰਨੀ ਮਿਕਸਿੰਗ ਕੋਈ ਖਾਸ ਨਹੀਂ ਹੁੰਦੀ, ਮਿਊਜ਼ਿਕ ਵੀ ਠੀਕ ਠੀਕ ਹੀ ਹੁੰਦਾ, ਉਹ ਫਿਰ ਕੰਪਨੀ ਨਹੀਂ ਲੈਂਦੀ ਇਸ ਤਰ੍ਹਾਂ ਦੇ ਗਾਣੇ।
ਅੱਛਾ, ਜਿਵੇਂ ਹੁਣ ਕੋਈ ਬੱਚਾ ਹੈ ਜਿਹਨੇ ਬਹੁਤ ਸ਼ੌਂਕ ਵੀ ਹੈ ਮਿਊਜ਼ਿਕ ਦਾ, ਬਹੁਤ ਮਿਹਨਤ ਵੀ ਕਰਦਾ, ਤਾਂ ਉਹਨਾਂ ਦੇ ਉਹਨਾਂ ਨੂੰ ਕੀ ਕਹੋਗੇ ਵੀ ਕੀ ਕਰਨ ਉਹ ਤਾਂ ਜੋ ਉਹ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚ ਸਕਣ ਜੀ?
ਨਹੀਂ, ਸ਼ੌਂਕ ਹੈ, ਸ਼ੌਂਕ ਦੇ ਨਾਲ ਨਾਲ ਕਈ ਬੰਦੇ ਪ੍ਰੋਫੈਸ਼ਨ 'ਚ ਵੀ ਆ ਜਾਂਦੇ ਆ।
ਹੂੰ
ਮਿਹਨਤ ਕਰ ਲੈਂਦੇ ਆ, ਇੱਕ ਦੂਜੇ ਨੂੰ ਦੇਖਦੇ ਆ ਵੀ ਉਹ ਬੱਚਾ ਇਸ ਤਰ੍ਹਾਂ ਗਾ ਰਿਹਾ, ਮੈਂ ਵੀ ਇਸ ਤਰ੍ਹਾਂ ਗਾਵਾਂ, ਅਤੇ ਸ਼ੌਂਕ ਦੇ ਨਾਲ ਨਾਲ ਪ੍ਰੋਫੈਸ਼ਨ 'ਚ ਵੀ ਆ ਜਾਂਦੇ ਆ। ਜਿਹੜੇ ਸ਼ੌਂਕ ਵਾਲੇ ਆ ਬਸ ਫਿਰ ਉਹਨਾਂ ਨੂੰ ਤਾਂ ਮੈਂ ਜ਼ਿਆਦਾ ਨਹੀਂ ਕਰਾਉਂਦਾ। ਮੈਂ ਕਹਿ ਦਿੰਦਾ ਵੀ ਤੁਸੀਂ ਸ਼ੌਂਕ ਪੂਰਾ ਕਰਨਾ, ਤੁਸੀਂ ਕਿਤੋਂ ਹੋਰ ਸਿੱਖ ਲਓ, ਵੀ ਜੇ ਮੇਰੇ ਕੋਲ ਆਉਣਾ ਤਾਂ ਪ੍ਰੈਕਟਿਸ ਕਰੋ, ਰਿਆਜ਼ ਕਰੋ, ਕਿਉਂਕਿ ਜੇ ਸ਼ੌਂਕ ਪੂਰਾ ਕਰਨਾ ਫਿਰ ਤੁਹਾਨੂੰ ਕੋਈ ਰਿਆਜ਼ ਦੀ ਪ੍ਰੈਕਟਿਸ ਦੀ ਲੋੜ ਨਹੀਂ, ਤੁਸੀਂ ਤਾਂ ਸ਼ੌਂਕ ਪੂਰਾ ਕਰਨਾ, ਇੰਸਟਰੂਮੈਂਟ ਚੱਕਿਆ, ਵਜਾਇਆ, ਰੱਖਤਾ, ਹੈ ਨਾ। ਜੇ ਤੁਸੀਂ ਕਹੋ ਜੀ ਅਸੀਂ ਉਸ ਤਰ੍ਹਾਂ ਵਜਾਈਏ, ਉਹਦੇ ਵਰਗਾ ਵਜਾਉਣਾ ਚਾਹੁੰਦੇ ਹਾਂ, ਮਾਰਕੀਟ 'ਚ ਕੰਮ ਕਰਨਾ ਚਾਹੁੰਦੇ ਹਾਂ, ਫਿਰ ਤਾਂ ਮਿਹਨਤ ਕਰਨੀ ਪਏਗੀ। ਦਿਨ 'ਚ ਚਾਰ ਪੰਜ ਘੰਟੇ ਰਿਆਜ਼ ਕਰੋ। ਉਹ ਲੋਕ ਕੀ ਕਰਦੇ ਨਹੀਂ ਹੈਗੇ, ਉਸ ਤੋਂ ਭੱਜਦੇ ਆ ਵੀ ਛੱਡੋ ਜੀ।
ਓਕੇ, ਇਹ ਸਾਰਿਆਂ ਲਈ ਜ਼ਰੂਰੀ ਹੁੰਦਾ ਕਿ ਚਾਰ ਪੰਜ ਘੰਟੇ ਜਾਂ ਗਲੇ ਦੇ ਅਕੋਰਡਿੰਗ ਹੁੰਦਾ ਕਿ ਕਿਸੇ ਨੂੰ ਘੰਟੇ ਨਾਲ ਵੀ ਸਰ ਜਾਂਦਾ ਹੈ?
ਨਹੀਂ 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 ਨਹੀਂ, ਉਹ ਜਿਸ ਤਰ੍ਹਾਂ ਤੁਹਾਨੂੰ ਦੱਸਾਂ ਵੀ ਪ੍ਰੋਫੈਸ਼ਨ ਦੇ ਹਿਸਾਬ ਨਾਲ ਤਾਂ ਮਿਹਨਤ ਚਾਰ ਪੰਜ ਘੰਟੇ ਕਰਨੀ ਹੀ ਪੈਣੀ ਹੈ।
ਹਾਂ। ਹੂੰ
ਜੇ ਤੁਸੀਂ ਜੇ ਸ਼ੌਂਕ ਪੂਰਾ ਕਰਨਾ, ਮੈਂ ਤੁਹਾਨੂੰ ਇਹ ਕਹਿਣਾ, ਜੇ ਤੁਸੀਂ ਸ਼ੌਂਕ ਵਾਸਤੇ ਕੋਈ ਸਿੰਗਿੰਗ ਸਿੱਖ ਰਹੇ ਹੋ ਜਾਂ ਵੈਸੇ ਹੀ ਕੋਈ ਇੰਸਟਰੂਮੈਂਟ ਸਿੱਖ ਰਹੇ ਹੋ, ਫਿਰ ਭਾਵੇਂ ਨਾ ਵੀ ਰਿਆਜ਼ ਕਰੋ, ਤੁਸੀਂ ਤਾਂ ਟਾਈਮ ਪਾਸ ਕਰਨਾ, ਸ਼ੌਂਕ ਕਰ ਆਪਣਾ ਪੂਰਾ ਕਰਨਾ। ਜੇ ਤੁਸੀਂ ਕਹੋ ਜੀ ਮੈंने ਇਸ ਤਰ੍ਹਾਂ ਮਾਰਕੀਟ 'ਚ ਕੰਮ ਕਰਨਾ ਹੈ, ਪ੍ਰੋਫੈਸ਼ਨ 'ਚ ਆਉਣਾ, ਫਿਰ ਚਾਰ ਪੰਜ ਘੰਟੇ ਤੁਹਾਨੂੰ ਕਰਨਾ ਹੀ ਪਏਗਾ। ਭਾਵੇਂ ਗਲੇ ਦਾ ਰਿਆਜ਼ ਹੈ, ਭਾਵੇਂ ਹੱਥ ਦਾ ਰਿਆਜ਼ ਹੈ, ਤਬਲਾ ਹੈ, ਭਾਵੇਂ ਕੋਈ ਇੰਸਟਰੂਮੈਂਟ ਹੈ, ਇਹ ਕੀਬੋਰਡ ਵਗੈਰਾ, ਹਾਰਮੋਨੀਅਮ ਵਗੈਰਾ, ਉਹ ਪ੍ਰੈਕਟਿਸ ਕਰਨੀ ਹੀ ਪਏਗੀ, ਜ਼ਰੂਰੀ ਹੈ।
ਓਕੇ। ਅੱਛਾ, ਜਿਹੜੇ ਬੱਚੇ ਨੇ ਤੁਹਾਡੇ ਤੋਂ ਸਿੱਖ ਕੇ ਗਏ ਹੋਣਗੇ, ਉਹਨਾਂ ਦੇ ਵਿੱਚ ਕੁਝ ਕਾਬਲ ਬਣੇ ਹੋਣਗੇ, ਤਾਂ ਉਹ ਕਿਹੜੇ ਕਿਹੜੇ ਬੱਚੇ ਹੈ?
ਹਾਂਜੀ, ਬੱਚੇ ਮੇਰੇ ਹੈਗੇ ਜੀ, ਮੇਰੇ ਸਕੂਲ ਦੇ ਸਟੂਡੈਂਟ ਇੱਕ ਦੇਵੀ ਪ੍ਰਭਾ ਮਿਸ਼ਰਾ, ਲਾਸਟ ਟਾਈਮ ਉਹ ਵੋਇਸ ਆਫ ਪੰਜਾਬ 'ਚ ਪਰਫੋਰਮ ਕਰਕੇ ਆਈ ਹੈ ਕੁੜੀ।
ਜੀ।
ਅਤੇ ਉਸ ਤੋਂ ਪਹਿਲਾਂ ਵੀ ਮੇਰੇ ਸਟੂਡੈਂਟ ਜਾਂਦੇ ਰਹੇ ਆਵਾਜ਼ ਪੰਜਾਬ ਦੀ 'ਚ ਐਮ ਐਚ ਵਨ 'ਤੇ। ਅਤੇ ਉਸ ਤਰ੍ਹਾਂ ਵੀ ਕਈ ਫੀਲਡ ਆਪਣੇ ਮਿਊਜ਼ਿਕ ਦੇ ਹੁੰਦੇ ਆ, ਜਿਵੇਂ ਕੋਈ ਜਾਗਰਣ ਲਾਈਨ ਹੋ ਗਈ ਜਾਂ ਪੰਜਾਬੀ ਲਾਈਵ ਸ਼ੋਅ ਵਗੈਰਾ ਹੋ ਗਏ, ਉਸ 'ਚ ਮੁੰਡੇ ਵਜਾ ਰਹੇ ਆ ਮੇਰੇ ਸਿੱਖੇ ਹੋਏ ਮਿਊਜ਼ਿਕ। ਕਈ ਕਾਲਜ 'ਚ ਲੈਕਚਰਰ ਵੀ ਲੱਗੇ ਆ, ਕਈ ਸਕੂਲ 'ਚ ਟੀਚਰ ਲੱਗੇ ਆ ਸਿੱਖ ਕੇ।
ਹੂੰ
ਜਿਹਨੇ ਜਿਸ ਤਰ੍ਹਾਂ ਦੀ ਮਿਹਨਤ ਕੀਤੀ ਉਸ ਪਾਸੇ ਨੂੰ ਲੰਘ ਗਿਆ।
ਅੱਛਾ, ਥੋੜਾ ਸੀਰੀਅਸ ਸਵਾਲ ਹੈ ਮੇਰਾ ਤਾਂ, ਜਦ ਤੁਹਾਨੂੰ ਪਤਾ ਲੱਗਿਆ ਕਿ ਡਾਕਟਰ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੋਏਗੀ ਅੱਖਾਂ ਬਾਰੇ, ਤਾਂ ਜਦ ਤੁਹਾਨੂੰ ਉਹਨਾਂ ਨੇ ਦੱਸਿਆ ਕਿ ਤੁਹਾਡੀ ਜਿਹੜੀਆਂ ਨਿਗਾਹ ਉਹ ਨਹੀਂ ਆ ਸਕਦੀ ਵਾਪਸ, ਤਾਂ ਆਪਣੇ ਆਪ ਨੂੰ ਉਦੋਂ ਕਿਵੇਂ ਸੰਭਾਲਿਆ?
ਹਾਂਜੀ,
ਕਿਉਂਕਿ ਆਮ ਜ਼ਿੰਦਗੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬਹੁਤ ਜ਼ਰੂਰੀ ਮੰਨਿਆ ਜਾਂਦਾ ਆਪਣੇ ਆਪ ਨੂੰ ਸੰਭਾਲ ਕੇ ਫਿਰ ਇਸ ਮਕਾਮ ਤੇ ਅੱਜ ਤੁਸੀਂ ਬੈਠੇ ਹੋ, ਤਾਂ ਕਿਵੇਂ ਆਪਣੇ ਆਪ ਨੂੰ ਸੰਭਾਲਿਆ? ਪਹਿਲਾ ਸਵਾਲ ਇਹੀ ਹੈ ਕਿ ਤੇ ਫਿਰ ਇਹ ਇੱਥੇ ਤੱਕ ਕਿਵੇਂ ਪਹੁੰਚੇ?
ਸੰਭਾਲਿਆ ਮਤਲਬ ਇਸ ਤਰ੍ਹਾਂ ਵੀ ਮੈਂ ਉਦੋਂ ਬਹੁਤ ਛੋਟਾ ਸੀਗਾ ਜਦੋਂ ਡਾਕਟਰ ਨੇ ਜਵਾਬ ਦੇ ਦਿੱਤਾ ਸੀ, ਅੱਠ ਕੁ ਸਾਲ ਦਾ ਸੀਗਾ।
ਜੀ। ਹੂੰ
ਅਤੇ ਉਦੋਂ ਬੱਚਾ ਸੀ, ਮੈਨੂੰ ਪਤਾ ਨਹੀਂ ਸੀ ਵੀ ਡਾਕਟਰ ਕੀ ਕਹਿ ਰਹੇ ਆ, ਹੈ ਨਾ, ਵੀ ਜਿੰਨੀ ਕੁ ਨਿਗਾਹ ਹੈਗੀ ਆ ਬਸ ਇਹ ਹੁਣ ਘਟਦੀ ਜਾਏਗੀ ਅਤੇ ਖਤਮ ਹੋ ਜਾਏਗੀ ਪੰਜ ਸੱਤ ਸਾਲ ਤੱਕ।
ਜੀ। ਹੂੰ
ਮੈਂ ਇੰਨਾ ਗੌਰ ਨਹੀਂ ਕੀਤਾ। ਅਤੇ ਜਦੋਂ ਵਾਕਈ ਦੋ ਕੁ ਸਾਲ ਬਾਅਦ ਨਿਗਾਹ ਮੇਰੀ ਜ਼ਿਆਦਾ ਘਟੀ ਅਤੇ ਫਿਰ ਮੈਨੂੰ ਹੋਇਆ ਵੀ ਹੁਣ ਤਾਂ ਕੁਛ ਕਰਨਾ ਪੈਣਾ ਆਪਣੇ ਵਾਸਤੇ ਵੀ ਕੁਛ।
ਹੂੰ
ਪੜ੍ਹਾਈ ਮੈਂ ਕਰ ਨਹੀਂ ਸਕਦਾ ਸੀ, ਉਹ ਤੁਹਾਨੂੰ ਦੱਸਿਆ।
ਹੂੰ
ਫਿਰ ਮੈਂ ਇੰਸਟਰੂਮੈਂਟ ਸਿੱਖੇ ਅਤੇ ਮੈਨੂੰ ਜਦੋਂ ਨਿਗਾਹ ਮੇਰੀ ਜ਼ਿਆਦਾ ਘਟੀ, ਫਿਰ ਮੈਨੂੰ ਬਲਾਈਂਡ ਸਕੂਲ 'ਚ ਲੈ ਗਏ ਬਰੇਲ ਸਿੱਖਣ ਵਾਸਤੇ, ਜਿਹੜਾ ਇਸ ਪੜ੍ਹਦੇ ਇੱਦਾਂ।
ਹੂੰ ਹੂੰ
ਉੱਥੇ ਮੈਂ ਦੇਖਿਆ ਕਾਫੀ ਸੀਗੇ ਜਿਨ੍ਹਾਂ ਨੂੰ ਦਿਖਦਾ ਨਹੀਂ ਸੀ, ਉਹ ਆਪਣਾ ਵਧੀਆ ਖੇਡ ਵੀ ਰਹੇ ਹੈ, ਗੱਲਾਂ ਬਾਤਾਂ ਘੁੰਮ ਫਿਰ ਰਹੇ ਹੈ। ਉਹਨਾਂ ਨੂੰ ਦੇਖ ਦੇਖ ਕੇ ਹੋਇਆ ਵੀ ਚੱਲ ਕੋਈ ਗੱਲ ਨਹੀਂ। ਮਤਲਬ ਉੱਥੇ ਦਾ ਮਾਹੌਲ ਦਾ ਮੈਨੂੰ ਬੜਾ ਅਸਰ ਹੋਇਆ। ਉੱਥੇ ਵੀ ਮੇਰੇ ਗੁਰੂ ਜੀ ਸੀਗੇ, ਰਜੇਸ਼ ਜੀ, ਉਹਨਾਂ ਕੋਲ ਮੈਂ ਹਾਰਮੋਨੀਅਮ ਵਗੈਰਾ ਸਿੱਖਿਆ, ਢੋਲਕੀ ਸਿੱਖੀ, ਮਿਊਜ਼ਿਕ ਅਰੇਂਜਮੈਂਟ ਸਿੱਖਿਆ। ਉਹ ਮੇਰਾ ਧਿਆਨ ਫਿਰ ਉੱਧਰ ਹੀ ਹੋ ਗਿਆ, ਮੈਨੂੰ ਇਹ ਦਿਮਾਗ 'ਚ ਹੀ ਨਹੀਂ ਆਇਆ ਵੀ ਮੈਨੂੰ ਦਿਖਣਾ ਬੰਦ ਹੋ ਜਾਏਗਾ, ਕਿ ਮੈਂ ਉਹਨਾਂ ਲੋਕਾਂ 'ਚ ਰਹਿਣ ਲੱਗ ਪਿਆ ਸੀ, ਉਹਨਾਂ 'ਚ ਬੱਚਿਆਂ ਦੇ ਵਿੱਚ, ਅਤੇ ਮੇਰਾ ਧਿਆਨ ਕਦੀ ਗਿਆ ਹੀ ਨਹੀਂ ਇਸ ਪਾਸੇ। ਉੱਥੇ ਇੱਕ ਸਿੱਖਦਾ ਰਿਹਾ, ਉਹਨਾਂ ਨਾਲ ਰਹਿ ਕੇ ਉਹਨਾਂ ਵਰਗੇ ਮੇਰਾ ਦਿਮਾਗ ਹੋ ਗਿਆ। ਫਿਰ ਮੈਨੂੰ ਆਪੇ ਆਦਤ ਪੈ ਗਈ ਕਿੱਥੇ ਮੇਰੇ ਇੰਸਟਰੂਮੈਂਟ ਹੈ, ਕਿਵੇਂ ਬਟਨ ਦੱਬਣੇ ਆ, ਸਾਰਾ ਉਸਤਾਦ ਜੀ ਨੇ ਦੱਸਣਾ ਵੀ ਐਂ ਬਟਨ ਨੂੰ ਐਂ ਹੱਥ ਮਾਰ ਕੇ ਦੇਖਣਾ ਹੈ, ਇਸ ਤਰ੍ਹਾਂ ਔਨ ਕਰਨਾ ਹੈ, ਸਾਰਾ ਸਮਝਾਤਾ ਉਹਨਾਂ ਨੇ ਮੈਨੂੰ। ਅਤੇ ਘਰ 'ਚ ਤਾਂ ਮੈਨੂੰ ਆਦਤ ਪੈ ਹੀ ਗਈ ਸੀ ਵੀ ਕਿੱਥੇ ਕਮਰਾ ਹੈ, ਕਿੱਥੇ ਮੈਨੇ ਜਾਣਾ, ਕਿੱਥੇ ਉੱਪਰ ਮੇਰਾ ਮਿਊਜ਼ਿਕ ਰੂਮ ਹੈ ਸਾਰਾ। ਉਹ ਕੋਈ ਫਿਰ ਮਤਲਬ ਇਸ ਤਰ੍ਹਾਂ ਦੀ ਪ੍ਰੋਬਲਮ ਆਈ ਨਹੀਂ, ਠੀਕ ਰਿਹਾ।
ਓਕੇ, ਆਮ ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਸਾਰੇ ਥਾਵਾਂ ਤੇ ਜਾਣਾ ਹੁੰਦਾ ਹੈ, ਆਉਣਾ ਹੁੰਦਾ ਹੈ, ਬਹੁਤ ਸਾਰਾ ਕੁਝ ਵਾਪਰਦਾ ਸਾਡੀ ਜ਼ਿੰਦਗੀ ਦੇ ਵਿੱਚ, ਤਾਂ ਉਦੋਂ ਇਹ ਸਾਰਾ ਕੁਝ ਪ੍ਰੈਕਟਿਸ ਤੇ ਆਧਾਰਿਤ ਹੁੰਦਾ, ਫਿਰ ਪ੍ਰੈਕਟਿਸ ਦੇ ਅਕੋਰਡਿੰਗ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ, ਸਾਰਾ ਪ੍ਰੈਕਟਿਸ 'ਤੇ ਆਧਾਰਿਤ ਹੈ।
ਓਕੇ, ਤੇ ਮਿਊਜ਼ਿਕ ਜ਼ਰੂਰ ਸੁਣਾ ਦਿਓ ਕੁਛ ਨਾ ਕੁਛ ਵਜਾ ਕੇ।
ਹਾਂਜੀ ਹਾਂਜੀ
ਅੱਛਾ, ਜਿਵੇਂ ਹੁਣ ਮਿਊਜ਼ਿਕ ਵੱਜ ਰਿਹਾ ਸੀਗਾ, ਇੱਕਦਮ ਅਪ ਸੀਗਾ ਤੇ ਇੱਕਦਮ ਡਾਊਨ ਗਿਆ, ਤੇ ਇਹ ਇਹ ਬਰੀਕੀਆਂ ਕਿਵੇਂ ਸਮਝ ਆਉਂਦੀਆਂ ਬੰਦੇ ਨੂੰ ਫਿਰ?
ਹਾਂਜੀ। ਇਹ ਤਾਂ ਜੀ ਜਿਵੇਂ ਮਿਊਜ਼ਿਕ ਤੁਸੀਂ ਸਿੱਖੋਗੇ, ਉਹ ਸਾਊਂਡ ਸੁਣ ਕੇ ਆਪਾਂ ਅਪ ਡਾਊਨ ਸਾਰਾ ਕਰਨਾ ਪੈਂਦਾ ਮਿਊਜ਼ਿਕ।
ਹੂੰ
ਮਿਊਜ਼ਿਕ ਤਾਂ ਦੇਖੋ ਕਿਸ ਤਰ੍ਹਾਂ ਤੁਸੀਂ ਅਪ ਡਾਊਨ ਕਿਸ ਤਰ੍ਹਾਂ ਕਹਿ ਰਹੇ ਹੋ, ਵੋਲੀਅਮ?
ਜਿਵੇਂ ਮਿਊਜ਼ਿਕ ਵੋਲੀਅਮ ਮਤਲਬ ਬਹੁਤ ਉੱਪਰ ਪਿੱਚ ਚੱਲ ਰਹੀ ਸੀ, ਮਿਊਜ਼ਿਕ ਵੱਜ ਰਿਹਾ ਸੀ, ਤੇ ਉਹਨੂੰ ਹੌਲੀ ਹੌਲੀ ਨੀਚੇ ਲੈ ਕੇ ਆਉਣਾ ਹੁੰਦਾ ਇੱਕ ਇੱਕਦਮ ਜਿਵੇਂ ਤੁਸੀਂ ਲੈ ਕੇ ਆਏ ਸੀ, ਇਹ ਇਹ ਤਰੀਕਾ ਜੀ?
ਹਾਂਜੀ, ਨਹੀਂ ਨਹੀਂ, ਹੌਲੀ ਹੌਲੀ, ਮਤਲਬ ਇੱਕਦਮ ਨਹੀਂ ਲੈ ਕੇ ਆਉਣਾ ਹੁੰਦਾ, ਬੈਲੈਂਸ ਜਿਹਾ ਬਣਾ ਕੇ ਵੋਲੀਅਮ ਨੂੰ ਕੰਟਰੋਲ ਕਰਕੇ ਪਿਚ 'ਤੇ ਲੈ ਕੇ ਆਉਣਾ ਹੁੰਦਾ ਇਸ ਨੂੰ।
ਓਕੇ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਬ- ਬੱਚੇ ਨੇ ਜੋ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਨੇ, ਜੋ ਸਿੱਖਣਾ ਚਾਹੁੰਦੇ ਨੇ, ਤਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹਨਾਂ ਵਾਸਤੇ ਤਾਂ ਮੇਰਾ ਇਹੀ ਮੈਸੇਜ ਹੈ, ਕਿਉਂਕਿ ਹੁਣ ਬਹੁਤ ਬੱਚੇ ਇਸ ਤਰ੍ਹਾਂ ਹੋ ਗਿਆ ਵੀ ਮਿਊਜ਼ਿਕ ਸਿੱਖਣਾ ਜੀ ਅਸੀਂ ਵੀ, ਸੋਸ਼ਲ ਮੀਡੀਆ ਦੇਖ ਦੇਖ ਕੇ, ਹੈ ਨਾ, ਟੀ ਵੀ ਚੈਨਲਾਂ 'ਤੇ ਦੇਖ ਕੇ ਵੀ ਡਾਂਸ, ਸਿੰਗਿੰਗ।
ਹੂੰ ਹੂੰ
ਮੈਂ ਇਹੀ ਕਹਿੰਦਾ ਵੀ ਜੇ ਤਾਂ ਕੁਝ ਕਰਨਾ ਹੈ ਮਿਊਜ਼ਿਕ 'ਚ, ਫਿਰ ਉਹ ਸੋਚ ਕੇ ਆਓ ਵੀ ਇਹ ਨਾ ਪੁੱਛੋ ਆ ਕੇ ਜੀ ਸਾਨੂੰ ਕਿੰਨਾ ਟਾਈਮ ਲੱਗ ਜਾਏਗਾ, ਛੇ ਮਹੀਨੇ ਲੱਗ ਜਾਣਗੇ, ਸਾਲ ਲੱਗ ਜੂਗਾ ਜੀ।
ਹੂੰ
ਪੇਰੈਂਟਸ ਪੁੱਛਦੇ ਆ ਨਾ ਜਿਵੇਂ, ਕਿ ਬੱਚੇ ਕਈ ਵੱਡੇ ਹੀ ਸਮਝਦਾਰ ਹੁੰਦੇ ਆ ਤਾਂ ਵੀ ਪੁੱਛੀ ਜਾਣਗੇ ਵੀ ਸਾਨੂੰ ਕਿੰਨਾ ਟਾਈਮ ਲੱਗ ਜੂਗਾ।
ਹੂੰ ਹੂੰ
ਅਤੇ ਇਹ ਨਾ ਪੁੱਛਣ ਵੀ ਆਪਣਾ ਇਹ ਸੋਚਣ ਵੀ ਮਿਹਨਤ ਕਰਨੀ ਹੈ, ਤਪੱਸਿਆ ਜਿਹਨੂੰ ਇੱਕ ਰਿਆਜ਼ ਕਹਿੰਦੇ ਆ।
ਹੂੰ
ਰਿਆਜ਼ ਮਿਊਜ਼ਿਕ ਦਾ ਦੂਸਰਾ ਨਾਮ ਹੀ ਰਿਆਜ਼ ਹੈ।
ਹੂੰ
ਇਹਨੂੰ ਬੰਦਾ ਉਹੀ ਹੱਥ ਪਾਏ ਜੇ ਤੁਸੀਂ ਰਿਆਜ਼ ਕਰਨਾ ਚਾਹੁੰਦੇ ਹੋ, ਨਹੀਂ ਤਾਂ ਫਿਰ ਇੱਕ ਟਾਈਮ ਪਾਸ ਹੈ ਵੀ ਤੁਸੀਂ ਆ ਕੇ ਸਿੱਖ ਲਿਆ, ਬੋਰ ਹੋ ਕੇ ਚਲੇ ਗਏ, ਬਸ ਤੰਗ ਹੋ ਕੇ।
ਹੂੰ ਹੂੰ ਅੱਛਾ, ਇੱਕ ਚੀਜ਼ ਸਾਡੇ ਸਮਾਜ ਦੇ ਵਿੱਚ ਅਕਸਰ ਹੁੰਦਾ ਹੈ ਕਿ ਕਿਸੇ ਦੀ ਮਾਂ-ਬਾਪ ਨਾਲ ਨਹੀਂ ਬਣਦੀ, ਕਿਸੇ ਦੀ ਹਸਬੈਂਡ ਵਾਈਫ ਦੀ ਆਪ 'ਚ ਨਹੀਂ ਬਣਦੀ, ਜਾਂ ਕਿਸੇ ਦੀ ਵਾਈਫ ਦੀ ਡੈਥ ਹੋ ਗਈ, ਕਿਸੇ ਦੀ ਹਸਬੈਂਡ ਦੀ ਡੈਥ ਹੋ ਗਈ, ਕੋਈ ਬੱਚਾ ਪੇਪਰਾਂ 'ਚੋਂ ਫੇਲ ਹੋ ਗਿਆ, ਤਾਂ ਮਤਲਬ ਵੀ ਬਹੁਤ ਵਾਰ ਹੁੰਦਾ ਕਿ ਸੁਸਾਈਡ ਕਰ ਲੈਂਦੇ ਨੇ ਜਾਂ ਉਹ ਆਪਣਾ ਆਪ ਇੰਨਾ ਹਾਰ ਜਾਂਦੇ ਆ ਕਿ ਉਹ ਜ਼ਿੰਦਗੀ ਜਿਉਣਾ ਛੱਡ ਦਿੰਦੇ ਨੇ।
ਦਿਲੋਂ ਸਿੱਖੋ। ਹਾਂਜੀ।
ਤਾਂ ਉਹਨਾਂ ਬੱਚਿਆਂ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਬਹੁਤ ਇਹ ਇਹ ਸਾਰਾ ਚੀਜ਼ ਆਪਣੇ ਆਪ ਤੇ ਹੰਢਾਇਆ, ਮਹਿਸੂਸ ਵੀ ਕੀਤਾ, ਤੁਸੀਂ ਵੀ ਅੰਦਰੋਂ ਟੁੱਟੇ ਹੋਵੋਗੇ ਤੇ ਪਰ ਦ੍ਰਿੜਤਾ ਦੇ ਨਾਲ ਜ਼ਿੰਦਗੀ ਦੇ ਵਿੱਚ ਅੱਗੇ ਵਧਦੇ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਠੀਕ ਕਿਹਾ ਤੁਸੀਂ, ਜਿਸ ਤਰ੍ਹਾਂ ਕਹਿ ਰਹੇ ਹੋ ਵੀ ਬੱਚੇ ਸੁਸਾਈਡ ਕਰ ਜਾਂਦੇ ਜਾਂ ਕੁਛ ਇਸ ਤਰ੍ਹਾਂ, ਕਿਉਂਕਿ ਘਰ ਦਾ ਮਾਹੌਲ ਇੱਦਾਂ ਹੋ ਜਾਂਦਾ ਕਈ ਵਾਰੀ, ਹੈ ਨਾ, ਵੀ ਹੁਣ ਘਰ ਦਾ ਮਾਹੌਲ ਇੱਦਾਂ ਦਾ ਵੀ ਤਾਂ ਬੱਚਾ ਨਹੀਂ ਇੱਦਾਂ ਵੀ ਕਹੇਗਾ ਮੈਂ ਮਿਊਜ਼ਿਕ ਸਿੱਖਾਂ ਜਾਂ ਗਾਣੇ ਗਾਵਾਂ।
ਹੂੰ ਹੂੰ
ਉਹ ਇਹ ਵੀ ਚਲੋ ਥੋੜ੍ਹਾ ਜਿਹਾ ਬੱਚਾ ਜਦੋਂ ਆਪਣਾ ਸੈੱਟ ਹੋ ਜਾਏ ਅਤੇ ਕੁਛ ਕਰਨਾ ਚਾਹੇ ਤਾਂ ਇਸ ਫੀਲਡ 'ਚ ਕਰ ਸਕਦੇ ਹੈ, ਮਿਊਜ਼ਿਕ 'ਚ ਵੀ।
ਹੂੰ ਹੂੰ ਨਹੀਂ, ਮਿਊਜ਼ਿਕ ਵਾਲੀ ਗੱਲ ਨਹੀਂ ਪੁੱਛੀ ਸੀਗੀ ਜੀ ਮੈਂ।
ਹਾਂਜੀ।
ਮੈਂ ਪੁੱਛਿਆ ਸੀਗਾ ਕਿ ਜਦੋਂ ਬੰਦਾ ਹਿੰਮਤ ਹਾਰ ਜਾਂਦਾ, ਕੋਈ ਕਿਸੇ ਚੀਜ਼ ਤੋਂ ਉਹਨੂੰ ਨਾ ਹੋ ਜਾਂਦੀ ਹੈ, ਜਾਂ ਉਹਦੀ ਕੋਈ ਚੀਜ਼ ਕਰਨ ਦੀ ਬਹੁਤ ਸਾਰੀ ਇੱਛਾ ਹੁੰਦੀ ਹੈ ਪਰ ਉਹ ਉਹ ਚੀਜ਼ ਹਾਸਲ ਨਹੀਂ ਕਰ ਪਾਉਂਦਾ, ਤੇ ਜਾਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੋਈ ਜੀਵਨ ਸਾਥੀ ਚਲਾ ਜਾਂਦਾ ਹੈ ਜਾਂ ਕੋਈ ਮਾਂ ਪਿਓ ਚਲਿਆ ਜਾਂਦਾ ਹੈ, ਜਦੋਂ ਉਹ ਟੁੱਟਿਆ ਹੁੰਦਾ ਤੇ ਉਹ, ਕਿਉਂਕਿ ਤੁਸੀਂ ਜਦੋਂ ਤੁਹਾਨੂੰ ਡਾਕਟਰ ਸਾਹਿਬ ਨੇ ਦੱਸਿਆ ਹੋਣਾ, ਇੱਕ ਵਾਰ ਤਾਂ ਤੁਹਾਨੂੰ ਵੀ ਝਟਕਾ ਲੱਗਿਆ ਹੋਣਾ ਤੇ ਤੁਸੀਂ ਮਹਿਸੂਸ ਕਰਿਆ ਹੋਣਾ ਇਹ ਸਾਰਾ ਕੁਝ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਹਾਂਜੀ ਹਾਂਜੀ। ਇਸ ਤਰ੍ਹਾਂ ਵੀ ਚਲੋ ਕੋਈ ਹਾਦਸਾ ਹੋ ਗਿਆ ਜਾਂ ਕੁਛ, ਜਦੋਂ ਤੁਸੀਂ ਮੇਰਾ ਕਹਿ ਰਹੇ ਹੋ ਵੀ ਡਾਕਟਰ ਨੇ ਦੱਸਿਆ ਝਟਕਾ ਲੱਗਿਆ ਹੋਣਾ, ਇਹ ਆ ਵੀ ਕੋਸ਼ਿਸ਼ ਕਰੋ, ਠੀਕ ਹੈ ਨਾ।
ਜੀ।
ਇਹ ਨਹੀਂ ਵੀ ਜੇ ਕਿਸੇ ਨੇ ਕੁਛ ਕਹਿ ਤਾ ਤਾਂ ਨਾ ਇਹ ਹੋ ਹੀ ਨਹੀਂ ਸਕਦਾ ਜੀ, ਬਸ ਠੀਕ ਹੈ, ਖਤਮ ਹੋ ਗਏ। ਜਿਵੇਂ ਮੈਨੂੰ ਕਹਿੰਦਾ ਡਾਕਟਰ ਨੇ ਵੀ ਇਹਨੂੰ ਦਿਖਣਾ ਬੰਦ ਹੋ ਜਾਊਗਾ ਪੰਜ ਸੱਤ ਸਾਲ ਤੱਕ, ਬਸ ਠੀਕ ਹੈ ਜੀ, ਫਿਰ ਕੁਛ ਨਹੀਂ ਹੈ, ਬਹਿ ਗਏ, ਬਸ ਖਤਮ ਹੋ ਗਿਆ, ਇੱਦਾਂ ਨਹੀਂ।
ਹੂੰ ਹੂੰ
ਮੈਂ ਮਿਹਨਤ ਕੀਤੀ, ਕੋਸ਼ਿਸ਼ ਕੀਤੀ, ਰਾਹ ਖੁੱਲ੍ਹ ਗਏ ਅੱਗੇ ਆਪਣੇ ਆਪ।
ਹੂੰ ਓਕੇ।
ਰਾਹ ਖੁੱਲ੍ਹੇ, ਫਿਰ ਮੇਰਾ ਹੋਰ ਇੰਟਰਸਟ ਬਣ ਗਿਆ, ਫਿਰ ਮੈਂ ਦੁੱਗਣੀ ਤਿੱਗਣੀ ਮਿਹਨਤ ਕੀਤੀ, ਪ੍ਰੈਕਟਿਸ 'ਤੇ ਪ੍ਰੈਕਟਿਸ, ਅੱਠ ਅੱਠ ਘੰਟੇ।
ਹੂੰ
ਇਸ ਤਰ੍ਹਾਂ ਮਤਲਬ ਇਸ ਤਰ੍ਹਾਂ ਨਹੀਂ ਵੀ ਤੁਸੀਂ ਹਾਰ ਕੇ ਬਹਿ ਜਾਓ ਅਤੇ ਵੀ ਅੱਗੇ ਹੁਣ ਜ਼ਿੰਦਗੀ ਖਤਮ ਹੈ, ਹੁਣ ਕੁਛ ਨਹੀਂ ਕਰਨਾ।
ਓਕੇ।
ਕੋਸ਼ਿਸ਼ ਕਰੋ, ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ, ਕੋਸ਼ਿਸ਼ ਕਰੋ, ਮਿਹਨਤ ਕਰੋ, ਰਾਹ ਖੁੱਲ੍ਹ ਜਾਂਦੇ ਆਪੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ।
ਅੱਛਾ, ਤੁਸੀਂ ਸਰਕਾਰੀ ਨੌਕਰੀ ਦਾ ਸਬੱਬ ਕਿਵੇਂ ਬਣਿਆ ਫਿਰ ਤੁਹਾਡੀ ਲਾਈਫ ਦੇ ਵਿੱਚ? ਜਦ ਤੁਸੀਂ ਸਟੱਡੀ ਕਰ ਰਹੇ ਸੀਗੇ ਉਦੋਂ ਹੀ ਤੁਹਾਡੇ ਮਾਈਂਡ 'ਚ ਸੀਗਾ ਕਿ ਮੈਂ ਸਰਕਾਰੀ ਨੌਕਰੀ ਤੇ ਲੱਗਣਾ, ਜਾਂ ਬਾਅਦ ਦੇ ਵਿੱਚ ਕਿਸੇ ਤਰੀਕੇ ਰਾਹ ਖੋਲ੍ਹਿਆ ਜੀ?
ਆ ਇਸ ਤਰ੍ਹਾਂ ਜੀ, ਪਹਿਲਾਂ ਮੈਂ ਇੱਥੇ ਪਟਿਆਲਾ ਜੀ ਸੀ ਜੀ ਕਾਲਜ ਪਟਿਆਲਾ 'ਚ, ਇੱਥੇ ਮੈਂ ਪੀ ਟੀ ਏ ਫੰਡ 'ਚੋਂ ਮੈਨੂੰ ਉਹਨਾਂ ਨੇ ਰੱਖਿਆ ਸੀਗਾ ਤਬਲਾ ਇੰਸਟਰਕਟਰ।
ਜੀ, ਠੀਕ ਹੈ ਜੀ।
ਮੈਂ ਦੋ ਕੁ ਸਾਲ ਉੱਥੇ ਵੀ ਲਾਏ ਹੈ।
ਹੂੰ
ਅਤੇ ਇੱਕ ਦਿਨ ਮੇਰੇ ਪਾਪਾ ਨੇ ਮੈਨੂੰ ਦੱਸਿਆ ਵੀ ਕਹਿੰਦੇ ਇੱਦਾਂ ਵੀ ਮਿਊਜ਼ਿਕ ਦੀ ਪੋਸਟ ਨਿਕਲੀ ਹੈ ਸਰਕਾਰੀ, ਵੀ ਆਪਾਂ ਤੇਰਾ ਕਰ ਦਈਏ ਅਪਲਾਈ।
ਹੂੰ
ਅਖਬਾਰ 'ਚ ਉਹਨਾਂ ਨੇ ਪੜ੍ਹਿਆ, ਟ੍ਰਿਬਿਊਨ 'ਚ।
ਜੀ।
ਮੈਂ ਕਿਹਾ ਭਰ ਦਿਉ, ਦੇਖੀ ਜਾਏਗੀ, ਦੁਨੀਆ ਤਾਂ ਬਹੁਤ ਪਈ ਹੈ।
ਹੂੰ
ਅਤੇ ਕਹਿੰਦੇ ਕੋਈ ਗੱਲ ਨਹੀਂ, ਉਹਨਾਂ ਨੇ ਭਰਤਾ ਮੇਰਾ।
ਹੂੰ
ਅਤੇ ਮੇਰਾ ਉਦੋਂ ਮੈਰਿਟ ਦੇ ਵਿੱਚ ਇੱਕ ਨੰਬਰ 'ਤੇ ਹੋਈ ਆ ਭਰਤੀ ਮੇਰੀ।
ਠੀਕ ਹੈ ਜੀ।
ਅਤੇ ਇਹ ਵੀ ਨਹੀਂ ਵੀ ਤੁਸੀਂ ਕਹਿ ਸਕਦੇ ਵੀ ਹੈਂਡੀਕੈਪ ਕੋਟੇ 'ਚ, ਜਨਰਲ ਕੈਟਾਗਰੀ 'ਚ, ਜਨਰਲ ਕੈਟਾਗਰੀ 'ਚ ਮੇਰੀ ਇੱਕ ਨੰਬਰ 'ਤੇ ਸਿਲੈਕਸ਼ਨ ਹੋਈ ਸੀਗੀ।
ਓਕੇ।
ਐਸ ਐਸ ਬੋਰਡ ਦੀਆਂ ਭਰਤੀਆਂ ਸੀਗੀਆਂ ਇਹ।
ਠੀਕ ਹੈ ਜੀ।
ਉਸ ਬੇਸ 'ਤੇ ਫਿਰ ਮੈਂ ਲੱਗ ਗਿਆ, ਦੋ ਹਜ਼ਾਰ ਸੱਤ ਦੀ ਗੱਲ ਹੈ ਇਹ।
ਹੂੰ ਅੱਛਾ, ਮਿਊਜ਼ਿਕ ਜਿਹੜਾ ਤੁਸੀਂ ਇੱਥੇ ਸਿਖਾਉਂਦੇ ਹੋ ਬੱਚਿਆਂ ਨੂੰ ਮਿਊਜ਼ਿਕ ਤੇ ਸਕੂਲ ਦੇ ਵਿੱਚ ਸਿਖਾਉਂਦੇ ਹੋ, ਤਾਂ ਇਹ ਫਰਕ ਹੈ ਇਸ ਦੇ ਵਿੱਚ ਜਾਂ ਇੱਕੋ ਤਰੀਕਾ ਰਹਿੰਦਾ ਸਕੂਲ ਤੇ ਘਰ ਦਾ ਜੀ?
ਨਹੀਂ, ਫਰਕ ਹੈਗਾ।
ਓਕੇ।
ਹੂੰ ਉੱਥੇ ਇੱਕ ਤਾਂ ਕਲਾਸ 'ਚ ਬੱਚੇ ਬਹੁਤ ਜ਼ਿਆਦਾ ਹੁੰਦੇ ਆ, ਇੱਕ ਟਾਈਮ ਲਿਮਿਟ ਹੁੰਦੀ ਹੈ ਇੱਕ, ਹੈ ਨਾ, ਵੀ ਇੱਕ ਪੀਰੀਅਡ ਦੇ ਵਿੱਚ ਇੰਨੇ ਹੀ ਬੱਚੇ ਬੈਠਣਗੇ।
ਹੂੰ ਜੀ।
ਅਤੇ ਘਰ 'ਚ ਤਾਂ ਇਹ ਵੀ ਮੇਰੇ ਕੋਲ ਇੱਕ ਟਾਈਮ 'ਤੇ ਇੱਕ ਕਲਾਸ 'ਚ ਦੋ ਸਟੂਡੈਂਟ ਹੁੰਦੇ ਆ,
ਹੂੰ
ਉਹ ਫਰਕ ਹੁੰਦਾ।
ਓਕੇ।
ਹਾਂ, ਉੱਥੇ ਫਿਰ ਇੰਨਾ ਟਾਈਮ ਨਹੀਂ ਲੱਗ ਪਾਉਂਦਾ।
ਮੈਨੇਜ ਕਿਵੇਂ ਕਰ ਪਾਉਂਦੇ ਹੋ, ਕਿਉਂਕਿ ਸਕੂਲ ਵੀ ਜਾਣਾ ਹੁੰਦਾ, ਫਿਰ ਆਪਦੇ ਲਈ ਵੀ ਸਮਾਂ ਚਾਹੀਦਾ, ਕਲਾਸ ਵੀ ਲਾਉਂਦੇ ਹੋ, ਤਾਂ ਮੈਨੇਜ ਕਿਵੇਂ ਕਰਦੇ ਹੋ? ਸਾਰੇ ਦਿਨ ਦੀ ਰੂਟੀਨ ਕਿਸ ਤਰ੍ਹਾਂ ਰਹਿੰਦੀ ਹੈ?
ਸਕੂਲ ਮੇਰਾ ਅੱਠ ਵਜੇ ਮੈਂ ਸਕੂਲ, ਅੱਠ ਤੋਂ ਦੋ ਸਕੂਲ ਦੀ ਟਾਈਮਿੰਗ ਹੈ।
ਜੀ।
ਉਸ ਤੋਂ ਬਾਅਦ ਆ ਕੇ ਮੈਂ ਰੈਸਟ ਕਰਦਾ। ਫਿਰ ਜਿਹੜਾ ਮੇਰਾ ਆਪਣਾ ਟਾਈਮ ਹੈ, ਮੈਂ ਵੀ ਸੋਚਦਾ ਵੀ ਰਿਆਜ਼ ਕਰਨਾ, ਅਤੇ ਉਹ ਮੇਰੇ ਕੋਲ ਨਹੀਂ ਹੁੰਦਾ ਆਪਣਾ ਇਕੱਲੇ ਵਾਸਤੇ। ਉਹ ਫਿਰ ਮੈਂ ਬੱਚਿਆਂ ਨੂੰ ਸਿਖਾਉਂਦੇ ਸਿਖਾਉਂਦੇ ਵਿੱਚ ਆਪਣਾ ਵੀ ਪ੍ਰੈਕਟਿਸ ਕਰ ਲੈਂਦਾ ਬੱਚਿਆਂ ਦੇ ਨਾਲ ਹੀ, ਬਸ ਵੀ ਬੱਚੇ ਗਾ ਰਹੇ ਆ, ਮੈਂ ਵਜਾ ਰਿਹਾ, ਮੇਰਾ ਹੀ ਰਿਆਜ਼ ਹੋ ਜਾਂਦਾ ਨਾਲ। ਮੈਨੂੰ ਸਾਢੇ ਸੱਤ ਅੱਠ ਵੱਜ ਜਾਂਦੇ ਆ ਰਾਤ ਦੇ ਫਰੀ ਹੁੰਦੇ ਆ।
ਅੱਛਾ, ਇਹ ਸ਼ੌਂਕ ਕਿਵੇਂ ਪਿਆ ਮਿਊਜ਼ਿਕ ਦਾ ਤੁਹਾਨੂੰ? ਪਰਿਵਾਰ ਦੇ ਵਿੱਚ ਵੀ ਸੀ ਜਾਂ ਕੋਈ ਤੁਸੀਂ ਪਹਿਲੀ ਹੋ ਜਿਨ੍ਹਾਂ ਨੇ ਮਿਊਜ਼ਿਕ ਸਿੱਖਿਆ ਸੀ?
ਨਹੀਂ, ਮੇਰੇ ਦਾਦਾ ਜੀ ਸੀਗੇ ਜੋ ਮੈਨੂੰ ਦੱਸਿਆ ਛੋਟੇ ਹੁੰਦਾ, ਮੈਂ ਬਹੁਤ ਛੋਟਾ ਸੀਗਾ, ਮੈਂ ਦਾਦਾ ਜੀ ਨੂੰ ਜ਼ਿਆਦਾ ਮਿਲਿਆ ਨਹੀਂ, ਉਹਨਾਂ ਦੀ ਡੈਥ ਹੋ ਗਈ ਸੀ, ਮੈਂ ਕਾਫੀ ਛੋਟਾ ਸੀ, ਛੇ ਸੱਤ ਸਾਲ ਦਾ।
ਹੂੰ
ਅਤੇ ਘਰ ਮੈਨੂੰ ਦੱਸਦੇ ਸੀ ਵੀ ਦਾਦਾ ਜੀ ਫਲੂਟ ਵਜਾਉਂਦੇ ਸੀਗੇ ਰੇਡੀਓ ਪਾਕਿਸਤਾਨ ਨਾ ਲਾਹੌਰ ਸਟੇਸ਼ਨ 'ਤੇ,
ਜੀ। ਠੀਕ ਹੈ ਜੀ।
ਅਤੇ ਪਾਪਾ ਵਜਾਉਂਦੇ ਸੀਗੇ harmonium, banjo, mouth organ, Casio. ਉਹ ਮੈਂ ਦੇਖਦਾ ਸੀ ਉਹਨਾਂ ਨੂੰ ਵਜਾਉਂਦਿਆਂ, ਫਿਰ ਮੈਂ ਵੀ ਵਿੱਚ ਵਜਾਉਣਾ ਸ਼ੁਰੂ ਕੀਤਾ, ਹੱਥ ਮਾਰ ਦੇਣਾ ਵੀ ਕਿੱਦਾਂ ਵੱਜਦਾ, ਫਿਰ ਟਿਊਨ ਕੱਢਣੀ, ਉਹਨਾਂ ਨੇ ਦੱਸਣਾ ਵੀ ਇਸ ਤਰ੍ਹਾਂ ਵੱਜੇਗੀ, ਇਸ ਤਰ੍ਹਾਂ ਵੱਜੇਗੀ।
ਹੂੰ
ਬ੍ਰਦਰ ਸੀਗੇ ਮੇਰੇ ਘਰ 'ਚ ਵੱਡੇ, ਉਹ ਤਬਲਾ ਵਜਾਉਂਦੇ ਸੀਗੇ, ਉਹਨਾਂ ਤੋਂ ਤਬਲਾ ਸਿੱਖਿਆ ਥੋੜ੍ਹਾ ਥੋੜ੍ਹਾ ਕਿਸ ਤਰ੍ਹਾਂ ਹੱਥ ਮਾਰਨਾ।
ਹੂੰ
ਅਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਸਮਝ ਪਈ ਵੀ ਹੁਣ ਕੰਮ ਹੀ ਇਹੀ ਕਰਨਾ ਆਪਾਂ, ਸਿੱਖਣਾ ਹੀ ਇਹੀ ਹੈ, ਫਿਰ ਮੈਂ ਪ੍ਰੋਫੈਸ਼ਨਲੀ ਟ੍ਰੇਨਿੰਗ ਬਾਹਰ ਲਿੱਤੀ ਗੁਰੂ ਜੀ ਤੋਂ।
ਅੱਛਾ, ਜਿਵੇਂ ਪਹਿਲਾਂ ਪਹਿਲਾਂ ਤੁਹਾਨੂੰ ਕੌਣ ਪਸੰਦ ਸੀ ਪੁਰਾਣੇ ਸਮੇਂ ਵਾਲਿਆਂ ਚੋਂ, ਤੇ ਅੱਜ ਦੇ ਸਮੇਂ 'ਚੋਂ ਤੁਹਾਨੂੰ ਕਿਹੜਾ ਸਿੰਗਰ ਲੱਗਦਾ ਕਿ ਬਹੁਤ ਵਧੀਆ ਗਾਉਂਦਾ ਤੇ ਅੱਜ ਚੜ੍ਹਾਈ ਵੀ ਉਹਨਾਂ ਦੀ?
ਪੁਰਾਣੇ ਤਾਂ ਮੈਨੂੰ ਲਗਭਗ ਸਾਰੇ ਹੀ ਵਧੀਆ, ਉਸਤਾਦ ਲੋਕ ਨੇ ਸਾਰੇ। ਉਹਨਾਂ ਨੂੰ ਸੁਣ ਸੁਣ ਕੇ ਅਸੀਂ ਵੀ ਮਿਊਜ਼ਿਕ ਦਾ ਸਿੱਖਿਆ ਵੀ ਕਿਸ ਤਰ੍ਹਾਂ ਮਿਊਜ਼ਿਕ ਪਲੇ ਕਰਨਾ।
ਹੂੰ
ਮਾਨ ਸਾਹਿਬ ਹੋ ਗਏ, ਯਮਲਾ ਜੀ ਹੋ ਗਏ, ਛਿੰਦਾ ਜੀ ਹੋ ਗਏ, ਸੁਰਿੰਦਰ ਕੌਰ, ਪ੍ਰਕਾਸ਼ ਕੌਰ ਦੇ ਗਾਣੇ ਮੈਂ ਹਜੇ ਵੀ ਤਿਆਰ ਕਰਾਉਂਦਾ ਬੱਚਿਆਂ ਨੂੰ ਇੱਥੇ ਘਰ ਵੀ ਅਤੇ ਸਕੂਲ ਵੀ, ਵੀ ਇਹ ਨਹੀਂ ਛੱਡਣੇ ਇਸ ਤਰ੍ਹਾਂ।
ਜੀ।
ਅਤੇ
ਅੱਛਾ, ਨਵਿਆਂ ਚੋਂ?
ਨਵਿਆਂ 'ਚੋਂ ਰਣਜੀਤ ਬਾਵਾ ਮੈਨੂੰ ਬਹੁਤ ਪਸੰਦ ਹੈ, ਮਤਲਬ ਮੈਨੂੰ ਲਾਈਵ ਪਰਫੋਰਮੈਂਸ ਉਹਦੀ ਬਹੁਤ ਵਧੀਆ ਲੱਗਦੀ ਹੈ।
ਹੂੰ ਹੂੰ ਹੂੰ
ਰਾਜਵੀਰ ਜਵੰਦਾ, ਇਹ ਮੈਨੂੰ ਬਹੁਤ ਵਧੀਆ ਲੱਗਦੇ ਲਾਈਵ ਦੇ ਵਿੱਚ।
ਠੀਕ ਹੈ ਜੀ। ਹੂੰ। ਅੱਛਾ, ਦਿਲਜੀਤ ਦੀ ਬਹੁਤ ਚੜ੍ਹਾਈ ਅੱਜ ਕੱਲ੍ਹ, ਦਿਲਜੀਤ ਨੂੰ ਅ, ਕਿਵੇਂ ਸੁਣਦੇ ਹੋ, ਕਿਵੇਂ ਸਮਝਦੇ ਹੋ ਉਹਨਾਂ ਦੇ ਮਿਊਜ਼ਿਕ ਨੂੰ?
ਠੀਕ ਹੈ, ਉਹਨਾਂ ਦਾ ਵੀ ਪਸੰਦ ਕਰਦੇ ਆ ਸਾਰੇ। ਅੱਜ ਕੱਲ੍ਹ ਦਿਲਜੀਤ ਦੀ ਚੜ੍ਹਾਈ, ਉਹ ਐਕਟਰ ਵੀ ਹੈ ਅਤੇ ਵਧੀਆ ਮਿਊਜ਼ਿਕ ਉਹਨਾਂ ਦਾ ਵੀ ਵਧੀਆ, ਪਰ ਜ਼ਿਆਦਾ ਮੈਂ ਉਹਨਾਂ ਨੂੰ ਹੀ ਸੁਣਦਾ ਕਿਉਂਕਿ ਉਹ ਲੋਕ ਤੱਥ ਗਾਉਂਦੇ ਆ।
ਹੂੰ।
ਰਣਜੀਤ ਬਾਵਾ ਹੋਣੀ ਨਾ, ਉਹ ਲੋਕ ਤੱਥ ਜ਼ਿਆਦਾ ਗਾਉਂਦੇ ਆ।
ਹੂੰ।
ਮਿਰਜ਼ਾ ਹੋ ਗਿਆ, ਜਿਵੇਂ ਇੱਦਾਂ ਲੋਕ ਗਾਥਾਵਾਂ ਹੋ ਗਈਆਂ।
ਹੂੰ।
ਦਿਲਜੀਤ ਜੀ ਦਾ ਵੀ ਚਲੋ ਅੱਜ ਕੱਲ੍ਹ ਦੇ ਗਾਣੇ ਜਿਹੜੇ ਨਵੇਂ ਆਪਣੇ ਉਹ ਜਿਹੜੇ ਉਹਨਾਂ ਦੇ ਬਣੇ ਹੋਏ ਆ, ਉਹੀ ਗਾਉਂਦੇ ਆ ਜ਼ਿਆਦਾ, ਉਹਨਾਂ ਨੂੰ ਵੀ ਸੁਣ ਲਈਦਾ, ਪਰ ਜ਼ਿਆਦਾ ਮੈਂ ਲੋਕ ਤੱਥ ਜ਼ਿਆਦਾ, ਲੋਕ Song ਹੋ ਗਏ, ਫੋਕ Song, ਇਹੀ ਪਸੰਦ ਕਰਦਾ।
ਹੂੰ। ਠੀਕ ਹੈ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ।
ਇਹ ਸਨ ਤਨਵਿੰਦਰਜੀਤ ਜਿੱਪੀ, ਜਿਨ੍ਹਾਂ ਨੇ ਆਪਣੀ ਲਾਈਫ ਬਾਰੇ ਕਿੱਸੇ ਜਿਹੜੇ ਸਾਂਝੇ ਕੀਤੇ ਨੇ। ਤੁਹਾਨੂੰ ਉਹਨਾਂ ਨਾਲ ਮੁਲਾਕਾਤ ਕਿਸ ਤਰ੍ਹਾਂ ਲੱਗੀ, ਆਪਣੀ ਰਾਏ ਹੈ ਜਿਹੜੀ ਉਹ ਕਮੈਂਟ ਕਰਕੇ ਜ਼ਰੂਰ ਸਾਂਝੇ ਕਰਨਾ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨਾਲ ਖਾਸ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।